ਇਲਾਜ ਕਰ ਰਹੇ ਨੇ, ਸਰਕਾਰ ਤਾਂ ਵੋਟਰ ਕਰਕੇ ਇਲਾਜ ਕਰਾ ਰਹੀ ਹੈ, ਤਾਂ ਉਹ ਜੇਕਰ ਇਕੱਲੇ ਆਧਾਰ ਕਾਰਡ ਤੇ ਹੀ ਸ਼ੁਰੂ ਕਰ ਦਿੰਦੀ ਸਰਕਾਰ। ਇਹ ਜਿਹਦਾ ਵੋਟਰ ਕਾਰਡ ਬਣਿਆ ਹੋਇਆ, ਜਿਹਦੀ ਉਮਰ 18 ਪਲੱਸ ਹੈ ਜੀ, ਉਹਦਾ ਵੋਟਰ ਕਾਰਡ ਤੇ ਆਧਾਰ ਕਾਰਡ ਬਣਿਆ ਹੋਇਆ, ਜਿਹੜੇ ਬੱਚੇ ਆ ਜਾਂ ਉਹ ਵੱਡਿਆਂ ਦੇ ਜਿਹੜੇ ਕਾਰਡ ਬਣਨਗੇ, ਉਹਨਾਂ ਦੇ ਨਾਲ ਹੀ ਜੁਆਇੰਟ ਹੋ ਜਾਣਗੇ ਜਾਂ ਉਹਨਾਂ ਦੇ ਵੱਖਰੇ ਕਾਰਡ ਬਣਨਗੇ? ਜਿਵੇਂ ਜਿੰਨੇ ਹਸਪਤਾਲਾਂ ਦੇ ਨਾਮ ਇਸ ਦੇ ਵਿੱਚ ਆਏ ਲਿਸਟ ਦੇ ਵਿੱਚ, ਉਹਨਾਂ ਵਿੱਚੋਂ ਕੋਈ ਉੱਥੇ ਜਦੋਂ ਕੋਈ ਜਾਊਗਾ ਇਲਾਜ, ਕੋਈ ਆਨਾਕਾਨੀ ਤਾਂ ਨਹੀਂ ਕਰੂਗਾ? ਜਿਵੇਂ ਕਹਿ ਦਿੰਦੇ ਆ ਵੀ ਜਿਵੇਂ ਪੇਸ਼ੈਂਟ ਵੱਧ ਜਾਂਦੇ ਆ, ਬਾਅਦ ਚ ਜਗ੍ਹਾ ਦੇਣੋਂ ਹਟ ਜਾਂਦੇ ਆ, ਨਹੀਂ ਤੁਹਾਡਾ ਇਲਾਜ ਹਲੇ ਹੋ ਨਹੀਂ ਸਕਦਾ, ਇੰਨੇ ਦਿਨਾਂ ਨੂੰ ਆਇਓ, ਹਾਲਾਂਕਿ ਐਮਰਜੈਂਸੀ ਲੋੜ ਹੁੰਦੀ ਉਸ ਟਾਈਮ ਹੀ ਬੰਦੇ ਨੂੰ।
ਤਾਂ ਉਹਦੇ 'ਚ ਜੇ ਸਮੱਸਿਆਵਾਂ ਤਾਂ ਆਉਂਦੀਆਂ ਹੀ ਆਉਂਦੀਆਂ ਨੇ, ਕਿਉਂਕਿ ਕਰਨ ਵਾਲੇ ਤਾਂ ਲੋਕ ਹੀ ਨੇ।
ਜੀ ਜੀ।
ਤਾਂ ਇਹ ਮੈਂ ਇਵੇਂ ਨਹੀਂ ਤੁਹਾਨੂੰ ਕਹਿ ਸਕਦਾ ਵੀ ਇੱਕ ਵੀ ਨਹੀਂ ਆਊਗੀ, ਵੀਡੀਓ ਵੀ ਆਉਣਗੀਆਂ, ਬਿਆਨ ਵੀ ਦੇਣਗੇ, ਉਹ ਦੂਜੇ ਵੀ ਆਉਣਗੇ, ਡਾਇਨਾਸੌਰ ਬੇਅਦਬੀਆਂ ਵਾਲੇ ਵੀ ਆਉਣਗੇ, ਕਾਂਗਰਸੀ ਵੀ ਆਉਣਗੇ ਵੀ ਜੇ ਕੁਝ ਨਹੀਂ ਨਿਕਲਣਾ ਇਹ 'ਚੋਂ ਕੁਝ ਨਹੀਂ ਨਿਕਲਣਾ, ਪਰ ਅਸੀਂ ਉਹਨਾਂ ਸਾਰੀਆਂ ਗੱਲਾਂ ਦਾ ਮੌਕੇ ਤੇ ਰਿਪਲਾਈ ਕਰਦੇ ਰਵਾਂਗੇ।
ਜੀ, ਇਹ ਕਾਰਡ ਹੁਣ ਸਟਾਰਟ ਹੋ ਗਏ ਜੀ ਬਣਨੇ, ਬਹੁਤ ਸਾਰੇ ਲੋਕਾਂ ਦੇ ਬਣ ਵੀ ਗਏ ਹੁਣ, ਉਹ ਹੁਣ ਚੱਲ ਰਹੇ ਜੀ ਸਾਰੀ ਜਗ੍ਹਾ ਤੇ?
ਸਾਰੇ ਕਿਤੇ।
ਇੱਕ ਦੋ ਵੀਡੀਓ ਵਾਇਰਲ ਹੋਈਆਂ ਜੀ, ਜਿਨ੍ਹਾਂ ਵਿੱਚ ਉਹ ਕਹਿ ਰਹੇ ਆ ਕਿ ਜਿਹੜੀ ਇਸ ਸਿਹਤ ਯੋਜਨਾ ਕਾਰਡ ਦੀ ਜਿਹੜੀ ਫੂਕ ਨਿਕਲ ਗਈ ਵੀ ਇਹ ਚੱਲੇ ਨਹੀਂ ਗਏ ਇੱਕ ਦੋ ਹਸਪਤਾਲਾਂ ਦੇ ਵਿੱਚ।
ਕਿਸੇ ਨੂੰ ਕੋਈ ਮੰਨ ਲਓ ਲਿਵਰ ਦੀ ਪ੍ਰੋਬਲਮ ਆ ਗਈ, ਐਵੇਂ ਨਹੀਂਗਾ ਵੀ ਜੇ ਲਿਵਰ ਦੀ ਪ੍ਰੋਬਲਮ ਆ ਗਈ ਤਾਂ ਤੁਸੀਂ ਟੈਸਟ, ਡਾਕਟਰ ਹਸਪੀਟਲ ਕਹੂਗਾ ਪਹਿਲਾਂ ਟੈਸਟ ਕਰਾਓ, ਟੈਸਟਾਂ ਦਾ ਤੁਹਾਡੇ ਤੋਂ 20,000 ਰੁਪਇਆ ਲੈ ਲੂਗਾ। ਟੈਸਟ ਵੀ ਫ੍ਰੀ ਨੇ, ਇਲਾਜ ਵੀ ਫ੍ਰੀ ਆ, ਆਪਰੇਸ਼ਨ ਵੀ ਫ੍ਰੀ ਆ, ਮੈਡੀਸਨ ਵੀ ਫ੍ਰੀ ਆ, ਜੋ ਜੋ ਸਮਾਨ ਤੁਹਾਨੂੰ ਚਾਹੀਦਾ ਏ। ਐਵੇਂ ਨਹੀਂ ਗਾ ਵੀ ਇਕੱਲੀ ਡਾਕਟਰ ਦੀ ਫੀਸ ਨਹੀਂ ਲੈਣੀਗੀ। ਜੇ ਕੋਈ ਡਾਕਟਰ ਆਪਰੇਸ਼ਨ ਵਾਸਤੇ ਤੁਹਾਡੇ ਤੋਂ ਕੋਈ ਬਾਹਰੋਂ ਸਮਾਨ ਮੰਗਾਉਂਦੇ ਨੇ, ਉਹ ਸਮਾਨ ਵੀ ਸਾਰਾ ਕੁਝ ਫ੍ਰੀ ਆ।
ਹਸਪੀਟਲ ਇਸ ਤਰ੍ਹਾਂ ਕਰਦੇ ਸੀ, ਪਹਿਲਾਂ ਵੀ ਕਾਰਡ ਬਣਦੇ ਰਹੇ ਆ ਜੀ, ਉਹਨਾਂ ਦੇ ਵਿੱਚੋਂ ਹਸਪਤਾਲ ਵਾਲੇ ਕਹਿ ਦਿੰਦੇ ਸੀ ਕਿ ਪਹਿਲਾਂ ਪੈਸੇ ਜਮ੍ਹਾਂ ਕਰਾ ਦਿਓ, ਸਰਕਾਰ ਪੈਸੇ ਪਾਊਗੀ, ਉਸ ਤੋਂ ਬਾਅਦ ਤੁਹਾਡੇ ਜਿਹੜੇ ਪੈਸੇ ਤੁਹਾਨੂੰ ਵਾਪਸ ਕਰ ਦਿੱਤੇ ਜਾਣਗੇ। ਖੱਜਲ ਖਰਾਬ ਹੋਣਾ ਪੈਂਦਾ ਸੀ ਲੋਕਾਂ ਨੂੰ। ਇਹਦੇ ਵਿੱਚ ਕੀ ਸਿਸਟਮ ਆ ਜੀ, ਵੀ ਇਕੱਲਾ ਕਾਰਡ ਹੀ ਦਿਖਾਉਣਾ, ਇਲਾਜ ਨਾਲ ਹੀ ਸ਼ੁਰੂ ਹੋ ਜਾਊਗਾ ਜਾਂ ਪਹਿਲਾਂ ਸਰਕਾਰ ਦੀ ਉਡੀਕ ਕੀਤੀ ਜਾਊਗੀ, ਪੈਸੇ ਪਾਉਣਗੇ ਜੀ? ਮੰਨ ਲਓ ਮੇਰਾ 10 ਲੱਖ ਦਾ ਕਾਰਡ ਬਣਿਆ ਹੋਇਆ ਜੀ, ਮੈਂ ਇਲਾਜ ਕਰਾਉਣ ਦੇ ਲਈ ਜਾ ਵੜਿਆ ਜੀ, ਮੇਰਾ 2 ਲੱਖ ਰੁਪਈਆ ਮੰਨ ਲਓ ਖਰਚਾ ਆ ਗਿਆ ਜੀ, ਜਿਹੜਾ 8 ਲੱਖ ਬਚਿਆ ਉਹ ਕਾਰਡ ਦੇ ਵਿੱਚ ਹੋਊਗਾ, ਉਸ ਦੇ ਗਾਂਹ ਅੱਗੇ ਇਲਾਜ ਕਰਾ ਸਕਦਾ, ਜਾਂ ਕਈ ਵਾਰ ਕਹਿੰਦੇ ਕਾਰਡ ਇੱਕ ਵਾਰੀ ਵਰਤਿਆ ਗਿਆ ਤਾਂ ਉਹ ਇੱਕ ਵਾਰੀ ਖਾਲੀ ਹੋ ਜੂਗਾ। ਜਿਵੇਂ 4 ਸਾਲ ਬੀਤ ਗਏ ਸਰਕਾਰ ਨੂੰ, ਜਿਹੜਾ ਸਿਹਤ ਵਾਲਾ ਜਿਹੜਾ ਇਹ ਕਾਰਡ ਆ ਹੁਣ ਬਣਨ ਲੱਗਾ ਸਿਹਤ ਯੋਜਨਾ ਵਾਲਾ, ਇਹ 4 ਸਾਲ ਪਹਿਲਾਂ ਕਿਉਂ ਨਹੀਂ ਕੀਤਾ? ਕਿਉਂਕਿ ਸਿਹਤ ਤੇ ਸਿੱਖਿਆ ਨੂੰ ਲੈ ਕੇ ਜਿਹੜੀ ਸਰਕਾਰ ਨੇ
ਨਹੀਂ, ਅਸੀਂ ਪਹਿਲੇ
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਵੱਲੋਂ ਸਿਹਤ ਨੂੰ ਲੈ ਕੇ 10 ਲੱਖ ਵਾਲੇ ਜਿਹੜੇ ਕਾਰਡ ਜਿਹੜੇ ਬਣਨੇ ਸਟਾਰਟ ਕੀਤੇ ਗਏ ਨੇ, ਉਸ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਜਾਣਕਾਰੀਆਂ ਲੋਕਾਂ ਨੇ ਸਾਨੂੰ ਫੋਨ ਕਰ ਕਰਕੇ ਵੀ ਪੁੱਛਿਆ ਵੀ ਕਿਸ ਤਰ੍ਹਾਂ ਕਿਵੇਂ ਬਣਦੇ ਆ, ਕਿਉਂਕਿ ਇਹਦਾ ਹਰੇਕ ਬੰਦੇ ਨੂੰ ਹਲੇ ਕੋਈ ਜਾਣਕਾਰੀ ਨਹੀਂ, ਕਿਉਂਕਿ ਨਵੇਂ ਬਣਨ ਲੱਗੇ ਆ, ਸਟਾਰਟਿੰਗ ਹੋਈ ਆ ਹਲੇ, ਕਿਸ ਤਰ੍ਹਾਂ ਇਹਨੇ ਅੱਗੇ ਚੱਲਣਾ ਤੇ ਕਿਵੇਂ ਜਿਹੜੇ ਹਸਪਤਾਲਾਂ ਚੱਲਣਗੇ, ਸਾਰੀ ਜਾਣਕਾਰੀ ਆਪਾਂ ਵਿਧਾਇਕ ਸਾਹਿਬ ਤੋਂ ਲਵਾਂਗੇ ਵੀ ਕਿਸ ਤਰ੍ਹਾਂ ਇਹ ਬਣੂਗਾ ਤੇ ਬਣਨ ਤੋਂ ਬਾਅਦ ਇਸ ਦਾ ਜਿਹੜਾ ਕੋਈ ਇੱਕ ਵੱਖਰਾ ਕਾਰਡ ਬਣੂਗਾ ਜਾਂ ਆਧਾਰ ਕਾਰਡ ਤੇ ਇਸ ਦਾ ਜਿਹੜਾ ਇਲਾਜ ਹੋਊਗਾ, ਜਾਂ ਇਸ ਤੋਂ ਬਾਅਦ ਅੱਗੇ ਦਾ ਕੀ ਪ੍ਰੋਸੈਸ ਹੋਊਗਾ ਤੇ ਕਿਹੜੇ ਕਿਹੜੇ ਡਾਕੂਮੈਂਟ ਲੱਗਣਗੇ, ਉਹ ਗੱਲਬਾਤ ਕਰਾਂਗੇ। ਸਾਡੇ ਨਾਲ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ ਨਾਲ ਗੱਲਬਾਤ ਕਰ ਰਹੇ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਸ਼ਿਵ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੁਹਾਡੇ ਚੈਨਲ ਦਾ ਵੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਵਿਧਾਇਕ ਸਾਹਿਬ, ਜਿਹੜਾ 10 ਲੱਖ ਵਾਲਾ ਕਾਰਡ ਬਣ ਰਿਹਾ ਜੀ, ਫ੍ਰੀ ਜਿਹੜਾ ਇਲਾਜ ਹੋ ਰਿਹਾ ਹਰੇਕ ਪੰਜਾਬੀ ਦਾ, ਹਰੇਕ ਵੋਟਰ ਦਾ ਜੀ, ਇਹਦੇ ਵਿੱਚ ਸਟਾਰਟਿੰਗ ਕਿੱਥੋਂ ਹੁੰਦੀ ਹੈ ਜੀ? ਕਾਰਡ ਜਿਹੜਾ ਬਣਨਾ ਸ਼ੁਰੂ ਹੁੰਦਾ, ਇਹਦਾ ਪ੍ਰੋਸੈਸ ਸ਼ੁਰੂ ਤੋਂ ਕੀ ਹੈ ਜੀ?
ਦੇਖੋ, ਸਭ ਤੋਂ ਪਹਿਲਾਂ ਤਾਂ ਜਦੋਂ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਅਸੀਂ ਦੋ ਵੱਡੇ ਵਾਅਦੇ, ਐਜੂਕੇਸ਼ਨ ਤੇ ਹੈਲਥ, ਉਹ ਕਰਕੇ ਹੀ ਲੋਕਾਂ ਦੇ ਵਿੱਚ ਆਏ ਸੀ ਤੇ ਉਹਦੇ ਤੇ ਅਸੀਂ ਇੱਕ ਇੱਕ ਕਰਕੇ ਕੰਮ ਕਰ ਰਹੇ ਹਾਂ।
ਜੀ, ਜੀ।
ਅੱਜ ਮੁੱਖ ਮੰਤਰੀ ਸਿਹਤ ਯੋਜਨਾ ਦੇ ਅਧੀਨ ਜਿਹੜੇ ਹਰ ਇੱਕ ਪਰਿਵਾਰ ਦਾ 10-10 ਲੱਖ ਰੁਪਏ ਤੱਕ ਦਾ ਇਲਾਜ ਦਾ ਅਸੀਂ ਲੈ ਕੇ ਆਏ ਹਾਂ।
ਜੀ।
ਇਹ ਮੈਨੂੰ ਲੱਗਦਾ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਜੇ ਮੈਂ ਲਾਵਾਂ ਤੇ ਪੂਰੇ ਦੇਸ਼ ਦੀ ਹੁਣ ਤੱਕ ਦੀ ਸਭ ਤੋਂ ਵੱਡੀ ਸਿਹਤ ਦੇ ਨਾਲ ਸੰਬੰਧਿਤ ਇਹ ਯੋਜਨਾ ਹੈ, ਇਹ ਸਕੀਮ ਆ। ਮਤਲਬ ਜਿੰਨਾ ਬੈਨੀਫਿਟ, ਜਿੰਨਾ ਫਾਇਦਾ ਇਹਦੇ ਵਿੱਚ ਆ, ਅੱਜ ਤੱਕ ਆਪਣੇ ਦੇਸ਼ 'ਚ ਤਾਂ ਬਿਲਕੁਲ ਹੀ ਨਹੀਂ, ਤੇ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਜੇਕਰ ਇਹ ਜੇ ਕੋਈ ਪਲਾਨ ਚੱਲਦਾ ਹੈ ਤਾਂ ਉੱਥੇ ਬੜੀਆਂ ਪ੍ਰੋਬਲਮ ਨੇ। ਅਸੀਂ ਜਿਹੜੀਆਂ ਜਿਹੜੀਆਂ ਸਮੱਸਿਆ ਸੀਗੀਆਂ ਸਾਰੀਆਂ ਸਾਫ਼ ਕਰਕੇ, ਤਾਂ ਕਿ ਹਰ ਇੱਕ ਆਮ ਬੰਦਾ ਜਿਹੜਾ ਇਲਾਜ ਕਰਾਉਣਾ ਚਾਹੁੰਦਾ, ਇਹ ਵਿੱਚ ਕੁੰਡੀ ਕੋਈ ਨਹੀਂ ਰੱਖੀ, ਇਹ ਤਾਂ ਵਧੀਆ ਤਰੀਕੇ ਨਾਲ ਇਲਾਜ ਕਰਾ ਸਕਦਾ। ਤਾਂ ਹਰ ਇੱਕ ਪਰਿਵਾਰ ਦਾ 10 ਲੱਖ ਰੁਪਏ ਤੱਕ ਦਾ ਇੱਕ ਕਾਰਡ ਬਣਦਾ ਏ।
ਜੀ।
ਉਸ ਕਾਰਡ ਦੇ ਵਿੱਚ ਤੁਸੀਂ ਇੱਕ ਸਾਲ ਦਾ 10 ਲੱਖ ਦਾ ਇਲਾਜ ਕਰਾ ਸਕਦੇ ਹੋ। ਨਾਲ ਇਹਦੇ ਵਿੱਚ ਅਸੀਂ 800 ਪ੍ਰਾਈਵੇਟ ਤੇ 200 ਦੇ ਕਰੀਬ ਸਰਕਾਰੀ ਜਿਹੜੇ ਹਸਪੀਟਲ ਨੇ, ਉਹ ਇਹਦੇ ਵਿੱਚ ਐਡ ਕੀਤੇ ਨੇ। ਮੈਨੂੰ ਲੱਗਦਾ 1000 ਹਸਪੀਟਲ ਪੰਜਾਬ ਦਾ ਜਿਹੜਾ ਅਸੀਂ ਇਸ ਸਕੀਮ ਦੇ ਵਿੱਚ ਐਡ ਕੀਤਾ ਏ।
ਜੀ।
ਤੇ ਨਾਲ ਦੀ ਨਾਲ ਜਿਹੜੀਆਂ ਵੀ ਬਿਮਾਰੀਆਂ, ਚਾਹੇ ਤੁਹਾਡੇ ਹਾਰਟ ਨਾਲ ਸੰਬੰਧਿਤ ਲੈ ਲਓ, ਚਾਹੇ ਤੁਸੀਂ ਸਟੰਟ ਪਾਉਣਾ, ਚਾਹੇ ਬਾਈਪਾਸ ਸਰਜਰੀ ਕਰਾਉਣੀ ਆ, ਜਿਹਦਾ 10 ਲੱਖ ਰੁਪਏ ਦੇ ਲਗਭਗ ਇਲਾਜ ਦੇ ਪੈਸੇ ਲੱਗਦੇ ਸੀ ਉਹ, ਫਿਰ ਕੋਈ ਪਥਰੀਆਂ ਹੁੰਦੀਆਂ, ਤੁਹਾਡੀ ਕਿਡਨੀ 'ਚ ਪਥਰੀਆਂ ਹੋ ਗਈਆਂ, ਕਿਤੇ ਗੁਰਦੇ 'ਚ ਹੋ ਗਈ, ਜਿੱਥੇ ਮਰਜ਼ੀ, ਉਹਦੇ ਨਾਲ ਸੰਬੰਧਿਤ, ਫਿਰ ਨਾਲ ਹੀ ਇਹਦੇ ਵਿੱਚ ਚੈੱਕਅਪ ਵੀ, ਫਿਰ ਨਾਲ ਹੀ ਜੇਕਰ ਕੈਂਸਰ ਦੇ ਨਾਲ ਸੰਬੰਧਿਤ ਆ, ਜੇ ਤੁਹਾਡੇ ਥੈਰੇਪੀਆਂ ਹੁੰਦੀਆਂ ਨੇ, ਕੀਮੋ ਲੱਗਦੀਆਂ ਨੇ, ਉਹਦਾ ਇਲਾਜ, ਫਿਰ ਤੁਹਾਡੇ ਡਾਇਗਨੋਜ਼, ਸਾਰਾ ਕੁਝ ਇਹਦੇ ਵਿੱਚ। ਮਤਲਬ ਜਿਹੜੀ ਵੀ ਕੋਈ ਬਿਮਾਰੀ ਆਪਣੇ ਪੰਜਾਬ ਦੇ ਵਿੱਚ ਜਿਹੜੀ ਤੁਸੀਂ ਸੁਣਦੇ ਹੋ ਆਸੇ-ਪਾਸੇ ਵੀ ਯਾਰ ਫਲਾਣੇ ਨੂੰ ਇਹ ਪ੍ਰੋਬਲਮ ਹੋ ਗਈ, ਲਗਭਗ ਕੋਈ ਨਹੀਂ ਛੱਡੀ, ਅਸੀਂ ਸਾਰੀ ਦੀਆਂ ਸਾਰੀਆਂ ਬਿਮਾਰੀਆਂ 'ਚ ਕਵਰ ਕਰਤੀਆਂ ਨੇ।
ਜੀ। ਜੀ।
ਤਾਂ ਸਾਰੇ ਲੋਕ ਇਹਦਾ ਵੱਧ ਤੋਂ ਵੱਧ ਫਾਇਦਾ ਲੈਣ, ਇਹ ਕਾਰਡ ਬਣਾਉਣ।
ਜੀ, ਤੇ ਬਣੂ ਕਿਵੇਂ ਜੀ ਪਹਿਲਾਂ?
ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਇੱਕ ਐਕਸਪੈਰੀਮੈਂਟ ਕੀਤਾ। ਪਹਿਲਾਂ ਅਸੀਂ ਪੂਰੇ ਬਾਘੇ ਪੁਰਾਣੇ ਦੇ ਵਿੱਚ ਅੱਠ ਪਿੰਡਾਂ ਦੇ ਵਿੱਚ ਦੋ ਦੋ ਕਾਰਡ ਬਣਾਏ। ਉਹ 'ਚ ਸਾਨੂੰ ਛੋਟੀਆਂ ਮੋਟੀਆਂ ਸਮੱਸਿਆਵਾਂ ਆਈਆਂ, ਉਹ ਅਸੀਂ ਦੂਰ ਕੀਤੀਆਂ।
ਜੀ।
ਦੂਰ ਕਰਕੇ ਉਸ ਤੋਂ ਬਾਅਦ ਅਸੀਂ ਇੱਕ ਮਸ਼ੀਨ ਵਿੱਚ ਫਿਰ 20-20 ਕਾਰਡ ਬਣਾਏ। ਫਿਰ ਜਿਹੜੀਆਂ ਫਿਰ ਸਮੱਸਿਆਵਾਂ ਦੂਰ ਕਰਕੇ ਹੁਣ ਅਸੀਂ ਪੂਰਾ ਓਪਨ ਕਰਤਾ।
ਜੀ।
ਪਹਿਲਾਂ ਅਸੀਂ 10 ਪਿੰਡ ਬਾਘੇ ਪੁਰਾਣੇ ਦੇ, ਜਿਵੇਂ ਮੈਂ ਇਕੱਲੇ ਬਾਘੇ ਪੁਰਾਣੇ ਦੀ ਗੱਲ ਕਰ ਰਿਹਾ ਅੱਜ ਤੁਹਾਡੇ ਨਾਲ।
ਜੀ।
10 ਪਿੰਡ ਅਸੀਂ ਬਾਘੇ ਪੁਰਾਣੇ ਦੇ ਐਡ ਕੀਤੇ। ਉਸ ਤੋਂ ਬਾਅਦ ਅਸੀਂ 21 ਪਿੰਡ ਬਾਘੇ ਪੁਰਾਣੇ ਦੇ ਐਡ ਕਰਤੇ ਤੇ ਕੱਲ ਅਸੀਂ ਬਾਘੇ ਪੁਰਾਣੇ ਦੇ 41 ਪਿੰਡ ਨੇ ਜਿਹੜੇ ਉਹ ਇਹਦੇ 'ਚ ਐਡ ਕਰਤੇ।
ਜੀ।
41 ਪਿੰਡਾਂ ਦੇ ਵਿੱਚ ਸਾਡੇ ਜਿਹੜੇ ਪਾਰਟੀ ਦੇ ਵਰਕਰ ਨੇ, ਸਰਪੰਚ ਸਾਹਿਬਾਨ ਨੇ, ਸਾਡੀਆਂ ਪੰਚਾਇਤਾਂ ਨੇ, ਉਹਨਾਂ ਨੂੰ ਬਕਾਇਦਾ ਇੱਕ ਮਸ਼ੀਨ ਦਿੱਤੀ ਹੋਈ ਆ।
ਜੀ।
ਕੋਈ ਵੀ ਆਦਮੀ, ਬੇਬੇ, ਬਾਪੂ, ਮਾਤਾ, ਭੈਣ, ਜੋ ਵੀ ਇਹ ਕਾਰਡ ਬਣਾਉਣਾ ਚਾਹੁੰਦਾ ਤਾਂ ਤੁਸੀਂ ਪਿੰਡ ਦੇ ਵਿੱਚ ਸੰਬੰਧਿਤ ਸਾਡੇ ਵਰਕਰਾਂ ਨਾਲ, ਆਮ ਆਦਮੀ ਪਾਰਟੀ ਦੇ ਬੰਦਿਆਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਉਹ ਨਾਲ ਦੀ ਨਾਲ ਤੁਸੀਂ ਆਧਾਰ ਕਾਰਡ, ਵੋਟਰ ਕਾਰਡ ਤੇ ਆਪਣੀ ਫੋਟੋ, ਤਿੰਨ ਚੀਜ਼ਾਂ ਲੈ ਕੇ ਉਹਨਾਂ ਕੋਲ ਜਾਣਾ। ਉਹ ਤੁਹਾਡੀ ਜਾਣਕਾਰੀ ਆ ਜਿਹੜੀ ਉਹਦੇ ਵਿੱਚ ਫਿਲ ਕਰ ਦੇਣਗੇ। ਉਸ ਤੋਂ ਬਾਅਦ ਇੱਕ ਉਸੇ ਮਸ਼ੀਨ ਦੇ ਵਿੱਚੋਂ ਅਸੀਂ ਲਗਭਗ 40 ਪਿੰਡਾਂ ਦੇ ਵਿੱਚ ਇਹ ਮਸ਼ੀਨਾਂ ਦੇਤੀਆਂ ਨੇ। ਉਹਦੇ ਵਿੱਚੋਂ ਇੱਕ ਸਲਿੱਪ ਨਿਕਲੂਗੀ।
ਜੀ।
ਸਲਿੱਪ ਤੁਹਾਡਾ ਇੱਕ ਕੋਡ ਹੋਊਗਾ। ਉਹ ਕੋਡ ਜਦੋਂ ਤੁਸੀਂ CSC centre ਜਾਓਗੇ ਆਪਣੇ, ਤੇ CSC centre ਵੀ ਅਸੀਂ ਸਾਰੇ ਪਿੰਡਾਂ 'ਚ ਸਿਲੈਕਟ ਕੀਤੇ ਨੇ, ਜਿਹੜੇ ਜਿਹੜੇ ਕੰਮ ਕਰ ਰਹੇ ਨੇ ਉਹੀ CSC centre ਅਸੀਂ ਇਹਦੇ ਵਿੱਚ ਐਡ ਕੀਤੇ ਨੇ। ਜਿਹੜੇ ਲੰਬੇ ਸਮੇਂ ਤੋਂ ਬੰਦ ਪਏ ਨੇ CSC centre, ਉਹ ਇਹਦੇ ਵਿੱਚ ਅਸੀਂ ਸ਼ਾਮਲ ਨਹੀਂ ਕੀਤੇ।
ਜੀ।
ਤਾਂ ਹਰ ਇੱਕ ਪਿੰਡ ਦੇ ਵਿੱਚ ਇੱਕ ਇੱਕ CSC centre ਅਸੀਂ ਇਹਦੇ ਨਾਲ ਜੋੜਤਾ। ਜ਼ਿਆਦਾ ਤਾਂ ਨਹੀਂ ਜੋੜੇ ਤਾਂ ਕਿ ਕੋਈ ਬੰਦਾ ਵਿੱਚੋਂ ਗੜਬੜ ਨਾ ਕਰ ਜੇ, ਪੈਸੇ ਨਾ ਲੈਣ ਲੱਗ ਜੇ। ਉਹਦੇ ਕਰਕੇ ਅਸੀਂ ਹਰ ਇੱਕ ਪਿੰਡ ਦੇ ਵਿੱਚ ਇੱਕ ਇੱਕ CSC centre ਜ਼ਿੰਮੇਵਾਰ ਜਿਹੜਾ ਉਹ ਅਸੀਂ ਜੋੜਿਆ ਏ। ਤਾਂ ਜਿਹੜੀ ਉਹ ਸਾਡੇ ਵੱਲੋਂ ਸਲਿੱਪ ਨਿਕਲੂਗੀ, ਫਿਰ ਤੁਸੀਂ ਉਹ ਸਲਿੱਪ ਲੈ ਕੇ CSC centre ਕੋਲ ਜਾਣਾ। ਉੱਥੇ ਤੁਸੀਂ ਲਾਈਵ ਤੁਹਾਡੀ ਫੋਟੋ ਹੋਣੀ ਆ।
ਜੀ।
ਆਧਾਰ ਕਾਰਡ ਤੇ ਵੋਟਰ ਕਾਰਡ ਨਾਲ ਲੈ ਕੇ ਜਾਣਾ। ਫਿਰ ਉਦੋਂ ਬਾਅਦ ਅਪਲਾਈ ਕਰਕੇ ਉਹ ਸਲਿੱਪ ਜਿਹੜੀ ਸਾਡੇ ਵਾਲੀ, ਉਹ ਸਲਿੱਪ ਨਾਲ ਲੈ ਕੇ ਜਾਣੀ ਆ। ਫਿਰ ਅਪਲਾਈ ਹੋ ਜਾਊਗਾ। ਅਪਲਾਈ ਹੋ ਕੇ ਤੁਹਾਨੂੰ ਇੱਕ ਰਜਿਸਟ੍ਰੇਸ਼ਨ ਨੰਬਰ ਮਿਲ ਜਾਊਗਾ।
ਜੀ।
ਜਦੋਂ ਹੀ ਰਜਿਸਟ੍ਰੇਸ਼ਨ ਨੰਬਰ ਤੁਹਾਨੂੰ ਮਿਲ ਗਿਆ ਇੱਕ, ਤਾਂ ਉਸੇ ਟਾਈਮ ਤੁਹਾਡਾ ਕਾਰਡ ਸ਼ੁਰੂ ਆ। ਤਾਂ ਜੇ ਤੁਸੀਂ ਇਲਾਜ ਕਰਾਉਣਾ ਚਾਹੁੰਦੇ ਆ ਤਾਂ ਤੁਸੀਂ ਅਗਲੇ ਦਿਨ ਇਲਾਜ ਕਰਾ ਸਕਦੇ ਹੋ। ਜਿਹੜਾ
ਰਸੀਦ ਤੇ ਜਿਹੜਾ ਨੰਬਰ ਉਸ ਤੇ ਹੀ ਇਲਾਜ ਸ਼ੁਰੂ ਹੋ ਜਾਊਗਾ ਜੀ?
ਹਾਂ, ਉਸੇ ਤੇ ਇਲਾਜ ਸ਼ੁਰੂ ਹੋ ਜਾਊਗਾ।
ਤੌਰ ਤੇ ਕਾਰਡ ਕੋਈ ਬਣ ਕੇ ਆਊਗਾ ਜਾਂ
10 ਤੋਂ 15 ਦਿਨ ਦੇ ਵਿੱਚ ਵਿੱਚ ਤੁਹਾਡਾ ਉਹ ਪੱਕੇ ਤੌਰ ਤੇ ਕਾਰਡ ਬਣ ਕੇ ਵੀ ਤੁਹਾਡੇ ਕੋਲ ਆ ਜਾਊਗਾ।
ਜੀ।
ਪਰ ਜਦੋਂ ਹੀ ਤੁਸੀਂ ਅਪਲਾਈ ਕਰਤਾ, ਜਦੋਂ ਹੀ ਤੁਹਾਡਾ ਰਜਿਸਟ੍ਰੇਸ਼ਨ ਨੰਬਰ ਆ ਗਿਆ, ਤਾਂ ਨਾਲ ਦੀ ਨਾਲ ਤੁਹਾਡਾ ਟ੍ਰੀਟਮੈਂਟ, ਇਲਾਜ ਸ਼ੁਰੂ ਹੋਊ ਅਗਲੇ ਦਿਨ। ਤਾਂ ਤੁਸੀਂ ਇਹ 800 ਤੋਂ ਪ੍ਰਾਈਵੇਟ, 200 ਸਰਕਾਰੀ ਹਸਪਤਾਲਾਂ ਤੋਂ ਤੁਸੀਂ ਆਪਣਾ ਇਲਾਜ ਕਰਾ ਸਕਦੇ ਹੋ। ਤੇ ਜਿਹੜੀਆਂ ਮੈਂ ਪਹਿਲਾਂ ਬਿਮਾਰੀਆਂ ਦੱਸੀਆਂ ਨੇ, ਇਹ ਸਾਰੀਆਂ ਬਿਮਾਰੀਆਂ ਦਾ ਤੁਸੀਂ ਇਲਾਜ ਉੱਥੋਂ ਕਰਾ ਸਕਦੇ ਹੋ।
ਜਿਵੇਂ ਜਿਹਦਾ ਵੋਟਰ ਕਾਰਡ ਬਣਿਆ ਹੋਇਆ, ਜਿਹਦੀ ਉਮਰ 18 ਪਲੱਸ ਹੈ ਜੀ, ਉਹਦਾ ਵੋਟਰ ਕਾਰਡ ਤੇ ਆਧਾਰ ਕਾਰਡ ਬਣਿਆ ਹੋਇਆ, ਜਿਹੜੇ ਬੱਚੇ ਆ ਜਾਂ ਉਹ ਵੱਡਿਆਂ ਦੇ ਜਿਹੜੇ ਕਾਰਡ ਬਣਨਗੇ, ਉਹਨਾਂ ਦੇ ਨਾਲ ਹੀ ਜੁਆਇੰਟ ਹੋ ਜਾਣਗੇ ਜਾਂ ਉਹਨਾਂ ਦੇ ਵੱਖਰੇ ਕਾਰਡ ਬਣਨਗੇ ਬੱਚਿਆਂ ਦੇ?
ਬਹੁਤ ਇੰਪੋਰਟੈਂਟ ਤੁਸੀਂ ਸਵਾਲ ਕੀਤਾ। ਦੇਖੋ, ਇੱਕ ਫੈਮਿਲੀ ਦਾ ਕਾਰਡ ਆ, ਇੱਕ ਫੈਮਿਲੀ ਦਾ ਕਾਰਡ ਬਣ ਜਾਣਾ, ਉਹਦੇ ਵਿੱਚ ਉਹਨਾਂ ਦਾ ਸਾਰਾ ਪਰਿਵਾਰ ਆ ਜਿਹੜਾ, ਸਾਰਾ ਪਰਿਵਾਰ ਉਹਦੇ 'ਚ ਇਨਵੋਲਵ ਆ, ਸਾਰਾ ਪਰਿਵਾਰ ਉਹਦੇ ਵਿੱਚ ਟ੍ਰੀਟਮੈਂਟ ਕਰਾ ਸਕਦਾ ਏ। ਇੱਕ ਕਾਰਡ ਬਣ ਜਾਊਗਾ ਇੱਕ ਪਰਿਵਾਰ ਦਾ, ਤਾਂ ਉਸੇ ਕਾਰਡ ਦੇ ਵਿੱਚ ਉਹ ਸਾਰਾ ਪਰਿਵਾਰ ਆ ਜਿਹੜਾ, ਚਾਹੇ ਛੋਟਾ ਬੱਚਾ ਚਾਹੇ ਵੱਡਾ ਏ, ਮਤਲਬ ਜੇਕਰ ਕੋਈ ਸਾਡੀ ਭੈਣ ਆ ਜਿਹਦੇ ਬੱਚਾ ਹੋਣ ਵਾਲਾ ਏ, ਉਹਦਾ ਵੀ ਟ੍ਰੀਟਮੈਂਟ ਇਹਦੇ ਵਿੱਚ ਆ। ਮਤਲਬ ਜੇ ਬੱਚਾ ਛੋਟਾ ਏ ਤਾਂ ਅਲੱਗ ਗੱਲ ਹੈ, ਜੇ ਬੱਚਾ ਜਨਮ ਲੈਣ ਵਾਲਾ ਤਾਂ ਉਹਦਾ ਵੀ ਟ੍ਰੀਟਮੈਂਟ ਅਸੀਂ ਵਿੱਚ ਇਹਦੇ ਐਡ ਕੀਤਾ ਹੈ, ਤਾਂ ਉਹਦਾ ਵੀ ਇਲਾਜ ਸਾਰਾ ਫ੍ਰੀ ਆ, ਤੁਹਾਨੂੰ ਇੱਕ ਵੀ ਰੁਪਿਆ ਦੇਣ ਦੀ ਲੋੜ ਨਹੀਂ।
ਤਾਂ ਵਿਧਾਇਕ ਸਾਹਿਬ, ਜਿਵੇਂ ਤੁਸੀਂ ਕਿਹਾ ਕਿ ਬੱਚੇ ਨੇ ਨਾਲ ਹੀ ਉਹਦੇ ਜੁਆਇੰਟ ਹੋ ਜਾਣ, ਨਿੱਕੇ ਬੱਚੇ ਨੇ ਵੀ, ਤਾਂ ਜਿਹੜਾ ਫਿਰ ਘਰ ਦਾ ਮੁੱਖ ਜਿਹੜਾ ਹੈਗਾ ਵਾ, ਉਸ ਦਾ 10 ਲੱਖ ਦਾ ਕਾਰਡ ਆ, ਜਿਹੜਾ ਬੱਚੇ ਤੇ ਖਰਚਾ ਹੋਊਗਾ 10 ਲੱਖ 'ਚ ਜਿਹੜਾ ਘਟਣਾ ਸ਼ੁਰੂ ਹੋਊਗਾ, ਇੱਕੋ ਹੀ ਕਾਰਡ ਬਣੂਗਾ ਸਾਰਿਆਂ ਦਾ?
ਹਾਂ, ਉਹਦੇ ਵਿੱਚੋਂ ਦੇਖੋ, ਆਮ ਤੌਰ ਤੇ ਤੁਸੀਂ ਜਿਹੜਾ ਮਰਜ਼ੀ ਪਰਿਵਾਰ ਲਾ ਲਓ, ਮੈਨੂੰ ਨਹੀਂ ਲੱਗਦਾ ਇਵੇਂ ਤਾਂ ਹੁੰਦਾ ਨਹੀਂ ਵੀ ਕਿਸੇ ਪਰਿਵਾਰ ਦੇ ਵਿੱਚ ਇੱਕ ਸਾਲ 'ਚ ਤਿੰਨ ਚਾਰ ਬੰਦੇ ਸਾਰੇ ਹੀ ਐਡਮਿਟ ਹੋ ਗਏ, ਹਨਾ?
ਜਾਂ ਜਿਵੇਂ
ਤਾਂ ਜੇ ਆਪਾਂ ਐਡਮਿਟ ਹੁੰਨੇ ਵੀ ਆ ਜਾਂ ਕੋਈ ਮਤਲਬ ਕਿਸੇ ਦੇ ਪੱਥਰੀ ਦਾ ਇਲਾਜ ਆ ਜਾਂ ਕਿਸੇ ਦਾ ਕੋਈ ਸਟੰਟ ਪਾਉਣਾ ਹੈ, ਇਹ ਸਾਰੇ ਉਹ ਟ੍ਰੀਟਮੈਂਟ ਨੇ ਜਿਹੜੇ ਕੋਈ 50,000 ਦਾ, ਕੋਈ ਲੱਖ ਦਾ, ਕੋਈ 2 ਲੱਖ ਦਾ, ਕੋਈ 3 ਲੱਖ ਦਾ। ਮੈਨੂੰ ਲੱਗਦਾ ਕੋਈ ਵਿਰਲਾ ਪਰਿਵਾਰ ਹੋਊਗਾ ਜਿਹਦਾ 10 ਲੱਖ ਤੱਕ ਇਲਾਜ ਇਹ ਪਹੁੰਚੂਗਾ।
ਜੀ।
ਤਾਂ ਜੇ ਕਿਸੇ ਨੂੰ ਕੋਈ ਸੰਬੰਧਿਤ ਬਿਮਾਰੀ ਆ, ਜਿਵੇਂ ਇਹਦੇ 'ਚ ਜਿਵੇਂ ਤੁਸੀਂ ਕੀਮੋ ਆ, ਕੈਂਸਰ ਦੀ ਕੀਮੋ ਆ, ਤਾਂ ਉਹਦਾ ਬਹੁਤ ਪੈਸੇ ਲੱਗਦੇ ਸੀਗੇ, ਤਾਂ ਉਹ ਇਹਦੇ ਵਿੱਚ ਸ਼ਾਮਲ ਆ।
ਜੀ।
ਤਾਂ ਇਹੋ ਜਿਹੀਆਂ ਸਾਰੀਆਂ ਚੀਜ਼ਾਂ, ਤਾਂ ਕੁੱਲ ਮਿਲਾ ਕੇ ਮੈਂ ਤੁਹਾਨੂੰ ਇਹ ਬੜੇ ਯਕੀਨ ਨਾਲ ਕਹਿ ਸਕਦਾ, ਇੱਕ ਜਿਹੜੀ ਇਹ ਸਕੀਮ ਹੈ, ਇਹਦੇ ਰੇਟ ਵੀ ਘੱਟ ਨੇ। ਮਤਲਬ ਇਹ 10 ਲੱਖ ਰੁਪਈਆ ਇਦਾਂ ਦਾ ਏ ਜਿਵੇਂ ਤੁਸੀਂ ਬਾਹਰ ਪ੍ਰਾਈਵੇਟ ਹਸਪਤਾਲ 'ਚ ਕੋਈ 25 ਲੱਖ ਰੁਪਈਆ ਪੈਕੇਜ ਕਰ ਲਿਆ।
ਜੀ।
ਕਿਉਂਕਿ ਜਿਹੜੇ ਇਹਦੇ ਰੇਟ ਨੇ, ਇਹਦੇ ਰੇਟ ਘੱਟ ਨੇ, ਇਹਦੇ ਵਿੱਚ ਇਲਾਜ ਦਾ ਤੁਹਾਡਾ ਬਿੱਲ ਆ ਉਹ ਵੈਸੇ ਹੀ ਘੱਟ ਬਣਿਆ ਕਰੂਗਾ। ਤਾਂ ਸਰਕਾਰ ਨੇ ਹਸਪਤਾਲਾਂ ਨੂੰ ਪਹਿਲਾਂ ਹੀ ਇੰਸਟਰਕਸ਼ਨ ਦੇ ਦਿੱਤੀਆਂ ਵੀ ਭਾਈ ਤੁਸੀਂ ਐਕਸਟਰਾ
ਕਹਿ ਸਕਦੇ ਜਿਵੇਂ ਪ੍ਰਾਈਵੇਟ ਹਸਪਤਾਲਾਂ ਬਾਹਲੀ ਲੁੱਟ ਹੁੰਦੀ, ਜਿਵੇਂ ਸਰਕਾਰੀ ਦੇਖ ਰੇਖ 'ਚ ਉਹ ਕੰਮ ਹੋਊਗਾ ਤਾਂ ਉਹ ਸਹੀ ਰੇਟਾਂ
ਤਾਂ ਉਹ ਇਹੋ ਜਿਹਾ ਕੁਝ ਨਹੀਂ ਹੋਊਗਾ, ਤਾਂ ਵੈਸੇ ਹੀ ਤੁਹਾਡਾ ਬਿੱਲ ਘੱਟ ਬਣੂਗਾ। ਤਾਂ ਮੈਨੂੰ ਲੱਗਦਾ 10 ਲੱਖ ਦੇ ਵਿੱਚ ਸਾਰਾ ਪਰਿਵਾਰ ਇੱਕ ਸਾਲ ਦੇ ਲਈ ਆਰਾਮ ਨਾਲ ਕਵਰ ਹੋ ਜਾਊਗਾ।
ਮੈਂ ਉਹ ਸਵਾਲ ਦੁਬਾਰਾ ਰਿਪੀਟ ਕਰ ਰਿਹਾ ਜੀ, ਜਿਵੇਂ ਘਰ ਦੇ ਵਿੱਚ ਦੋ ਮੈਂਬਰ ਆ ਜੀ, ਉਹਨਾਂ ਦੇ ਤਿੰਨ ਬੱਚੇ ਆ, ਦੋ ਮੀਆਂ ਬੀਵੀ ਆ, ਤਿੰਨ ਬੱਚੇ ਆ, 20 ਲੱਖ ਦਾ ਕਾਰਡ ਹੀ ਬਣੂਗਾ ਉਹਨਾਂ ਦਾ ਜੀ?
ਹਾਂ।
20 ਲੱਖ ਦਾ ਬਣੂ, ਬੱਚਿਆਂ ਦਾ ਅਲੱਗ ਨਹੀਂ ਬਣਨਾ।
ਹਾਂ।
ਉਹ ਯਾਨੀ ਕਿ ਉਹਨਾਂ ਦੇ ਮਦਰ ਫਾਦਰ ਦੇ ਨਾਲ।
ਮਤਲਬ ਮਦਰ ਫਾਦਰ ਦੇ ਨਾਲ ਉਹ ਅਟੈਚ ਹੋ ਜਾਣਗੇ।
ਜੀ। ਇਹਦੇ ਵਿੱਚ ਵਿਧਾਇਕ ਸਾਹਿਬ ਇੱਕ ਹੋਰ ਪੁੱਛਣਾ ਚਾਹੁੰਦੇ ਹਾਂ, ਮੰਨ ਲਓ ਜੇਕਰ ਆਧਾਰ ਕਾਰਡ ਤੇ ਵੋਟਰ ਕਾਰਡ ਹੀ ਲੱਗਣਾ, ਵੋਟਰਾਂ ਦੇ ਇੱਕ ਹਿਸਾਬ ਦਾ ਇਹ ਜਿਹੜਾ ਕਾਰਡ ਬਣ ਰਿਹਾ ਵਾ 10 ਲੱਖ ਰੁਪਏ ਦਾ ਜਿਹੜਾ, ਤਾਂ ਉਹਦੇ ਲਈ ਇਕੱਲੇ ਆਧਾਰ ਕਾਰਡ ਤੇ ਜੇਕਰ ਇਲਾਜ ਵੈਸੇ ਹੀ ਸ਼ੁਰੂ ਹੋ ਜਾਂਦਾ, ਕਿਉਂਕਿ ਵੋਟਰ ਕਾਰਡ ਤੇ ਆਧਾਰ ਕਾਰਡ ਤਾਂ ਮਤਲਬ ਵੋਟਰ ਕਰਕੇ ਹੀ ਨਾ ਉਹ ਇਲਾਜ ਕਰ ਰਹੇ ਨੇ, ਸਰਕਾਰ ਤਾਂ ਵੋਟਰ ਕਰਕੇ ਇਲਾਜ ਕਰਾ ਰਹੀ ਹੈ, ਤਾਂ ਉਹ ਜੇਕਰ ਇਕੱਲੇ ਆਧਾਰ ਕਾਰਡ ਤੇ ਹੀ ਸ਼ੁਰੂ ਕਰ ਦਿੰਦੀ ਸਰਕਾਰ?
ਨਹੀਂ, ਉਹਦੇ 'ਚ ਦੋ ਤਿੰਨ ਸਮੱਸਿਆਵਾਂ ਨੇ। ਇੱਕ ਤਾਂ ਜਿਹੜਾ ਆਧਾਰ ਕਾਰਡ ਆ, ਆਧਾਰ ਕਾਰਡ ਜਿਹੜੇ ਬਾਹਰੋਂ ਲੋਕ ਆਏ ਨੇ ਬਸ ਬੜੇ, ਉਹਨਾਂ ਦਾ ਵੀ ਬਣਿਆ ਹੋਇਆ।
ਜੀ।
ਦੂਜਾ ਇਹ ਆ ਵੀ ਆਧਾਰ ਕਾਰਡ 'ਚ ਕਮੀਆਂ ਪੇਸ਼ੀਆਂ ਬਹੁਤ ਨੇ, ਕਿਸੇ 'ਚ ਕੋਈ ਸਮੱਸਿਆ, ਕਿਸੇ 'ਚ ਕੋਈ ਸਮੱਸਿਆ, ਕਿਸੇ 'ਚ ਡੇਟ ਆਫ ਬਰਥ ਤੁਹਾਡੀ ਗਲਤ ਆ, ਕਿਸੇ 'ਚ ਕਿਸੇ ਦਾ ਨਾਂ ਗਲਤ ਲਿਖਿਆ ਹੋਇਆ।
ਜੀ।
ਫਿਰ ਜੇਕਰ ਤੁਸੀਂ ਆਧਾਰ ਕਾਰਡ ਨੂੰ ਬੇਸ ਬਣਾ ਕੇ ਚੱਲੋਗੇ ਤਾਂ ਜੇ ਉਹਦੇ ਵਿੱਚ ਮੰਨ ਲਓ ਉਧਰੋਂ ਬੰਦਾ ਬਿਮਾਰ ਹੋ ਗਿਆ, ਉਧਰੋਂ ਆਧਾਰ ਕਾਰਡ ਤੇ ਨਾਂ ਕਿਸੇ ਦਾ ਗਲਤ ਲਿਖਿਆ ਹੋਇਆ, ਫਿਰ ਆਪਾਂ ਛੱਡ ਨਹੀਂ ਨਾ ਸਕਦੇ ਬੰਦੇ ਨੂੰ। ਆਪਾਂ ਇਹ ਨਹੀਂ ਨਾ ਕਹਿ ਸਕਦੇ ਭਾਈ ਤੇਰਾ ਇਲਾਜ ਤਾਂ ਹੋ ਜਾਣਾ ਸੀ, ਪਰ ਤੇਰਾ ਤਾਂ ਆਧਾਰ ਕਾਰਡ ਨਹੀਂ ਬਣਿਆ। ਤਾਂ ਕਰਕੇ ਅਸੀਂ ਬਹੁਤ ਵਧੀਆ ਵੈਰੀਫਿਕੇਸ਼ਨ ਦੇ ਨਾਲ ਇਹ ਸਪੈਸ਼ਲ, ਕਿਉਂਕਿ ਜਦੋਂ ਬੰਦਾ ਕੋਈ ਵੀ ਆਪਣੇ ਹੈਲਥ ਨਾਲ ਸੰਬੰਧਿਤ ਕਾਰਡ ਬਣਾਉਣ ਜਾਊਗਾ ਤਾਂ ਜਿਹੜੀ ਉਹ ਆਪਣੀ ਜਾਣਕਾਰੀ ਆ ਉਹ ਬਿਲਕੁਲ ਸਾਫ਼, ਸਪਸ਼ਟ, ਸੱਚ ਦੱਸੂਗਾ। ਤਾਂ ਉਹਦੇ ਨਾਲ ਜਦੋਂ ਜਿਹੜੀ ਨਵੀਂ ਆਇਡੈਂਟੀਟੀ ਬਣੂਗੀ ਉਹਦੀ, ਤਾਂ ਨਵੀਂ ਆਇਡੈਂਟੀਟੀ ਕਰੈਕਟ ਹੋਊਗੀ, ਉਹਨੂੰ ਇਲਾਜ ਕਰਾਉਣ ਦੇ ਵਿੱਚ ਸੌਖ ਹੋਊਗੀ। ਕਿਸੇ ਕੋਲ ਕੋਈ ਵੀ ਬਹਾਨਾ ਨਹੀਂ ਹੋਊਗਾ ਕਿ ਤੁਹਾਡਾ ਜੀ ਆਧਾਰ ਕਾਰਡ ਗਲਤ ਆ ਜੀ, ਤੁਹਾਡੀ ਡੇਟ ਆਫ ਬਰਥ ਇੱਥੇ ਇੰਨੀ ਲਿਖੀ ਆ, ਇੱਥੇ ਇੰਨੀ ਲਿਖੀ ਆ।
ਜੀ।
ਤਾਂ ਕਰਕੇ ਆਪਾਂ ਇੱਕ ਸਪੈਸ਼ਲ ਕਾਰਡ ਹੀ ਬਣਾ ਰਹੇ ਹਾਂ। ਤਾਂ ਉਹਦੇ ਵਿੱਚ ਬੜੀਆਂ ਸਿੰਪਲ ਜਿਹੀਆਂ ਜਾਣਕਾਰੀਆਂ ਨੇ, ਤੁਹਾਡਾ ਮੋਬਾਈਲ ਨੰਬਰ ਹੋਊਗਾ, ਤੁਹਾਡੇ ਛੋਟੀਆਂ ਛੋਟੀਆਂ ਜਾਣਕਾਰੀਆਂ ਨੇ, ਲਾਈਵ ਤੁਹਾਡੀ ਫੋਟੋ ਹੋ ਜਾਣੀ ਆ। ਤਾਂ ਮੈਨੂੰ ਲੱਗਦਾ ਉਹਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਆਊਗੀ ਤੇ ਆਰਾਮ ਨਾਲ ਸਾਰੇ ਇਲਾਜ ਕਰਾਉਣਗੇ। ਤਾਂ ਕਰਕੇ ਆਪਾਂ ਕੋਈ ਮਤਲਬ ਇਕੱਲੇ ਆਧਾਰ ਕਾਰਡ ਨੂੰ ਬੇਸ ਬਣਾ ਕੇ ਨਹੀਂ ਕਰ ਰਹੇ। ਤਾਂ ਕਰਕੇ ਆਪਾਂ ਇਹ ਮੁੱਖ ਮੰਤਰੀ ਸਾਹਿਬ ਦੀ ਜੋ ਪੰਜਾਬ ਸਰਕਾਰ ਦੀ ਸਕੀਮ ਆ, ਇਹਨੂੰ ਬੇਸ ਬਣਾ ਕੇ ਇਸ ਕਾਰਡ ਦੇ ਉੱਪਰ ਉਹ ਸਕੀਮ ਕਰ ਰਹੇ ਹਾਂ।
ਜੀ, ਮੰਨ ਲਓ ਮੇਰਾ 10 ਲੱਖ ਦਾ ਕਾਰਡ ਬਣਿਆ ਹੋਇਆ ਜੀ, ਮੈਂ ਇਲਾਜ ਕਰਾਉਣ ਦੇ ਲਈ ਜਾ ਵੜਿਆ ਜੀ, ਮੇਰਾ 2 ਲੱਖ ਰੁਪਈਆ ਮੰਨ ਲਓ ਖਰਚਾ ਆ ਗਿਆ ਜੀ, ਜਿਹੜਾ 8 ਲੱਖ ਬਚਿਆ ਉਹ ਕਾਰਡ ਦੇ ਵਿੱਚ ਹੋਊਗਾ, ਉਸ ਦੇ ਗਾਂਹ ਅੱਗੇ ਇਲਾਜ ਕਰਾ ਸਕਦੇ, ਜਾਂ ਕਈ ਵਾਰ ਕਹਿੰਦੇ ਕਾਰਡ ਇੱਕ ਵਾਰੀ ਵਰਤਿਆ ਗਿਆ ਤਾਂ ਉਹ ਇੱਕ ਵਾਰੀ ਖਾਲੀ ਹੋ ਜੂ ਜਮ੍ਹਾਂ ਸਾਰਾ ਜੀ?
ਹਾਂ, ਮਤਲਬ ਜੇ ਤੁਸੀਂ 10 ਲੱਖ ਰੁਪਇਆ ਹੈ ਤੁਹਾਡੇ ਕਾਰਡ 'ਚ, ਤੁਸੀਂ ਇੱਕ ਵਾਰ ਹਸਪੀਟਲ ਗਏ ਹੋ, ਤੁਹਾਡਾ 2 ਲੱਖ ਬਿੱਲ ਬਣ ਗਿਆ, ਤਾਂ ਜਿਹੜਾ ਤੁਹਾਡਾ 8 ਲੱਖ ਬੈਲੈਂਸ ਆ ਉਹ ਬੋਲਦਾ ਰਹੂਗਾ, ਪਿਆ ਰਹੂਗਾ। ਤਾਂ ਤੁਸੀਂ ਰੱਬ ਨਾ ਕਰੇ ਦੁਬਾਰਾ ਕੋਈ ਬੰਦਾ ਹਸਪੀਟਲ ਜਾਵੇ ਤਾਂ ਉਹ ਤੁਹਾਡੇ ਕੋਲ 8 ਲੱਖ ਰੁਪਇਆ ਉਹ ਬਚਿਆ ਹੋਊਗਾ, ਤਾਂ ਤੁਸੀਂ ਉਹਦਾ ਇਲਾਜ ਕਰਾ ਸਕਦੇ ਹੋ।
10 ਲੱਖ ਦੇ ਵਿੱਚ ਭਲਾ 10 ਵਾਰੀ ਜਾਂ 11 ਵਾਰੀ ਹਸਪੀਟਲ ਜਾ
ਜਿੰਨੇ ਵਾਰ ਮਰਜ਼ੀ ਜਾਓ, ਜਿੰਨੇ ਵਾਰ ਮਰਜ਼ੀ ਜਾਓ। ਐਵੇਂ ਕੋਈ ਨਹੀਂਗਾ ਵੀ ਜੇ ਤੁਸੀਂ ਇੱਕ ਵਾਰ ਇਲਾਜ ਕਰਾ ਲਿਆ, ਮਤਲਬ ਲੱਖ ਦਾ ਇਲਾਜ ਕਰਾ ਲਿਆ ਤਾਂ ਤੁਹਾਡਾ 10 ਲੱਖ ਗਿਆ, ਨਹੀਂ। ਇਹ ਤਾਂ ਪ੍ਰੋਪਰ ਸਾਰਾ ਪੈਕੇਜ ਆ। ਤੁਸੀਂ ਚਾਹੇ ਲੱਖ ਦਾ ਕਰਾਓ, ਫਿਰ ਲੱਖ ਦਾ ਕਰਾਓ, ਫਿਰ ਲੱਖ ਦਾ ਕਰਾਓ, ਐਵੇਂ ਐਵੇਂ ਚੱਲਦਾ ਰਹੂਗਾ। ਤਾਂ ਇਹ ਪੂਰਾ 10 ਲੱਖ ਦਾ ਪੂਰਾ ਹੈ।
ਬਹੁਤ ਸਾਰੇ ਹਸਪੀਟਲ ਇਸ ਤਰ੍ਹਾਂ ਕਰਦੇ ਸੀ, ਪਹਿਲਾਂ ਵੀ ਕਾਰਡ ਬਣਦੇ ਰਹੇ ਆ ਜੀ, ਉਹਨਾਂ ਦੇ ਵਿੱਚੋਂ ਹਸਪਤਾਲ ਵਾਲੇ ਕਹਿ ਦਿੰਦੇ ਸੀ ਕਿ ਪਹਿਲਾਂ ਪੈਸੇ ਜਮ੍ਹਾਂ ਕਰਾ ਦਿਓ, ਸਰਕਾਰ ਪੈਸੇ ਪਾਊਗੀ, ਉਸ ਤੋਂ ਬਾਅਦ ਤੁਹਾਡੇ ਜਿਹੜੇ ਪੈਸੇ ਤੁਹਾਨੂੰ ਵਾਪਸ ਕਰ ਦਿੱਤੇ ਜਾਣਗੇ। ਖੱਜਲ ਖਰਾਬ ਹੋਣਾ ਪੈਂਦਾ ਸੀ ਲੋਕਾਂ ਨੂੰ। ਇਹਦੇ ਵਿੱਚ ਕੀ ਸਿਸਟਮ ਆ ਜੀ, ਵੀ ਇਕੱਲਾ ਕਾਰਡ ਹੀ ਦਿਖਾਉਣਾ, ਇਲਾਜ ਨਾਲ ਹੀ ਸ਼ੁਰੂ ਹੋ ਜਾਊਗਾ ਜਾਂ ਪਹਿਲਾਂ ਸਰਕਾਰ ਦੀ ਉਡੀਕ ਕੀਤੀ ਜਾਊਗੀ, ਪੈਸੇ ਪਾਉਣਗੇ ਜੀ?
ਨਾ, ਕੋਈ ਤੁਸੀਂ ਪੈਸੇ ਨਹੀਂ ਦੇਣੇ, ਕੁਝ ਨਹੀਂ ਕਰਨਾ। ਤੁਸੀਂ ਆਪਣਾ ਕਾਰਡ ਨਾਲ ਲੈ ਕੇ ਜਾਣਾ, ਨਾਲ ਦੀ ਨਾਲ ਤੁਹਾਡਾ ਇਹ ਕੰਮ ਸ਼ੁਰੂ ਹੋ ਜਾਊਗਾ। ਉਦੋਂ ਬਾਅਦ ਪੈਸੇ ਸਰਕਾਰ ਨੇ ਆਪੇ ਹਸਪੀਟਲ ਨੂੰ ਦੇਣੇ ਆ। ਤੁਸੀਂ ਆਪਣਾ ਇਲਾਜ ਕਰਕੇ ਆਪਣੇ ਘਰੇ ਆ ਜਾਣਾ ਇਲਾਜ ਕਰਾ ਕੇ। ਤੇ 3 ਦਿਨ ਪਹਿਲਾਂ ਤੋਂ ਤੁਹਾਡਾ, ਮੰਨ ਲਓ ਕਿਸੇ ਦਾ ਕੋਈ ਆਪਰੇਸ਼ਨ ਹੋ ਰਿਹਾ, ਤਾਂ 3 ਦਿਨ ਪਹਿਲਾਂ ਤੋਂ ਉਹਦਾ ਕਾਰਡ ਚੱਲ ਪਊਗਾ, ਆਪਰੇਸ਼ਨ ਹੋ ਗਿਆ, 15 ਦਿਨ ਤੱਕ ਤੁਸੀਂ ਜੇ ਹਸਪੀਟਲ 'ਚ ਐਡਮਿਟ ਰਹਿੰਦੇ ਹੋ, 15 ਦਿਨ ਤੱਕ ਉਹ ਸਾਰਾ 18 ਦਿਨ ਉਹਦੇ ਵਿੱਚ ਕਵਰ ਹੋ ਜਾਣਗੇ। ਤਾਂ ਮਤਲਬ ਪਹਿਲਾਂ ਤੋਂ ਵੀ, ਤੇ ਇਹਦੇ ਵਿੱਚ ਤੁਹਾਡੇ ਟੈਸਟ ਵੀ ਫ੍ਰੀ ਨੇ। ਮਤਲਬ ਜੇ ਤੁਸੀਂ ਕਿਸੇ ਨੂੰ ਕੋਈ ਮੰਨ ਲਓ ਲਿਵਰ ਦੀ ਪ੍ਰੋਬਲਮ ਆ ਗਈ, ਐਵੇਂ ਨਹੀਂਗਾ ਵੀ ਜੇ ਲਿਵਰ ਦੀ ਪ੍ਰੋਬਲਮ ਆ ਗਈ ਤਾਂ ਤੁਸੀਂ ਟੈਸਟ, ਡਾਕਟਰ ਹਸਪੀਟਲ ਕਹੂਗਾ ਪਹਿਲਾਂ ਟੈਸਟ ਕਰਾਓ, ਟੈਸਟਾਂ ਦਾ ਤੁਹਾਡੇ ਤੋਂ 20,000 ਰੁਪਇਆ ਲੈ ਲਊਗਾ। ਟੈਸਟ ਵੀ ਫ੍ਰੀ ਨੇ, ਇਲਾਜ ਵੀ ਫ੍ਰੀ ਆ, ਆਪਰੇਸ਼ਨ ਵੀ ਫ੍ਰੀ ਆ, ਮੈਡੀਸਨ ਵੀ ਫ੍ਰੀ ਆ, ਜੋ ਜੋ ਸਮਾਨ ਤੁਹਾਨੂੰ ਚਾਹੀਦਾ ਏ। ਐਵੇਂ ਨਹੀਂਗਾ ਵੀ ਇਕੱਲੀ ਡਾਕਟਰ ਦੀ ਫੀਸ ਨਹੀਂ ਲੈਣੀ ਗੀ। ਜੇ ਕੋਈ ਡਾਕਟਰ ਆਪਰੇਸ਼ਨ ਵਾਸਤੇ ਤੁਹਾਡੇ ਤੋਂ ਕੋਈ ਬਾਹਰੋਂ ਸਮਾਨ ਮੰਗਾਉਂਦੇ ਨੇ, ਉਹ ਸਮਾਨ ਵੀ ਸਾਰਾ ਕੁਝ ਫ੍ਰੀ ਆ। ਤੇ ਆਉਣ ਵਾਲੇ 15 ਦਿਨ ਦੀ ਤੁਹਾਡੀ ਸਾਂਭ ਸੰਭਾਲ ਆ ਜਿਹੜੀ, ਉਹ ਵੀ ਬਿਲਕੁਲ ਫ੍ਰੀ ਆ ਇਹਦੇ ਵਿੱਚ। ਤਾਂ ਇਹ ਸਾਰਾ ਹੀ ਕੰਪਲੀਟ ਆ। ਤੇ ਇੱਥੋਂ ਤੱਕ ਕਿ ਜਿਹੜਾ ਉਹ ਕਾਰਡ ਬਣਾਉਣ ਦਾ ਖਰਚਾ ਏ, ਉਹ 25 ਰੁਪਏ ਖਰਚਾ, ਉਹ ਵੀ ਪੰਜਾਬ ਸਰਕਾਰ ਨੇ ਆਪਦੇ ਕੋਲੋਂ ਦੇਣਾ। ਐਵੇਂ ਨਹੀਂਗਾ ਵੀ ਜਿਸ ਦਿਨ ਤੁਸੀਂ ਕਾਰਡ ਬਣਾਉਣਾ ਤੁਹਾਡੀ 100 ਰੁਪਏ ਫੀਸ ਲੱਗੂ ਜਾਂ 200 ਲੱਗੂ, 500 ਲੱਗੂ ਜਾਂ 1000 ਰੁਪਏ ਲੱਗੂਗਾ, ਇਹੋ ਜਿਹਾ ਕੁਝ ਨਹੀਂਗਾ ਇਹਦੇ 'ਚ। ਜਿਹੜਾ ਕਾਰਡ ਬਣਾਉਣ ਦਾ ਖਰਚਾ, ਜਿਹੜਾ ਸੀਐਸਸੀ ਸੈਂਟਰ ਤੇ ਖਰਚਾ ਆਊਗਾ 25 ਰੁਪਏ, ਉਹ ਵੀ ਪੰਜਾਬ ਸਰਕਾਰ ਨੇ ਸੀਐਸਸੀ ਸੈਂਟਰ ਨੂੰ ਦੇਣਾ। ਤੁਸੀਂ ਕਿਸੇ ਨੂੰ ਵੀ ਇੱਕ ਵੀ ਰੁਪਿਆ ਨਹੀਂ ਦੇਣਾਗਾ।
ਕਾਰਡ ਬਣਾਉਣ ਤੋਂ ਲੈ ਕੇ ਆਪਣਾ ਇਲਾਜ ਕਰਾਉਣ ਤੱਕ, ਤਾਂ ਤੁਹਾਡੀ ਜੇਬ ਦੇ ਵਿੱਚੋਂ ਇੱਕ ਵੀ ਰੁਪਈਆ ਨਹੀਂ ਕਦੇ ਲੱਗਣਾ ਹੈਗਾ। ਸਭ ਕੁਝ ਆਪੇ ਹੀ ਹੋਣਾ, ਤੁਹਾਨੂੰ ਕੋਈ ਪਹਿਲਾਂ ਪੈਸੇ ਨਹੀਂ ਜਮ੍ਹਾਂ ਕਰਾਉਣੇ।
ਜਿਹੜੀ ਬਾਹਰੋਂ ਦਵਾਈ ਲਿਖ ਦਿੰਦੇ, ਜਿਵੇਂ ਤੁਸੀਂ ਵੈਸੇ ਤਾਂ ਦੱਸ ਹੀ ਦਿੱਤਾ, ਪਰ ਫਿਰ ਵੀ ਮੈਂ ਦੁਬਾਰਾ ਕਲੀਅਰ ਕਰਨੀ ਚਾਹੁੰਦਾ ਜੀ, ਬਾਹਰੋਂ ਕੋਈ ਚੀਜ਼ ਲਿਖ ਦਿੰਦੇ ਆ, ਬਾਹਰੋਂ ਲੈ ਕੇ ਆਉਂਦੇ ਆ, ਤਾਂ ਉਹ ਪੈਸੇ ਵਿੱਚ ਕਾਰਡ ਚੋਂ ਹੀ ਕੱਟੇ ਜਾਣਗੇ ਜੀ?
ਪਹਿਲੀ ਗੱਲ ਤਾਂ ਅਸੀਂ ਹਸਪਤਾਲਾਂ ਨੂੰ ਸਖਤ ਹਦਾਇਤਾਂ ਦਿੱਤੀਆਂ ਨੇ ਵੀ ਇਸ ਸਕੀਮ ਦੇ ਅੰਡਰ ਜਿਹੜੇ ਜਿਹੜੇ ਟ੍ਰੀਟਮੈਂਟ ਨੇ, ਉਹਦੀਆਂ ਮੈਡੀਸਨ ਦਵਾਈਆਂ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ ਨੇ। ਤਾਂ ਕਰਕੇ ਆਪਾਂ 1000 ਹਸਪੀਟਲ ਇਹ 'ਚ ਰਜਿਸਟਰਡ ਕਰਾਇਆ।
ਜੀ।
ਤਾਂ ਨੌਬਤ ਹੀ ਨਹੀਂ ਆਊਗੀ, ਮਤਲਬ ਹਸਪਤਾਲ ਦੇ ਵਿੱਚੋਂ ਹੀ ਤੁਹਾਨੂੰ ਸਾਰੀਆਂ ਚੀਜ਼ਾਂ ਮਿਲਣਗੀਆਂ। ਹਾਂ, ਜੇਕਰ ਬਾਹਰੋਂ ਮੈਡੀਸਨ ਤੁਹਾਨੂੰ ਲੈਣੀ ਵੀ ਪੈ ਗਈ ਤਾਂ ਉਹਦਾ ਬਿੱਲ ਹਸਪੀਟਲ ਦੇ ਬਿੱਲ ਦੇ ਵਿੱਚ ਜਦੋਂ ਐਡ ਹੋਊਗਾ ਤਾਂ ਹਸਪੀਟਲ ਉਸ ਬਿੱਲ ਨੂੰ ਇਸ 10 ਲੱਖ ਰੁਪਏ ਦੇ ਵਿੱਚੋਂ ਆਪੇ ਕੱਟ ਲੂਗਾ, ਤਾਂ ਆਪਣੀ ਜੇਬ ਚੋਂ ਉਹ 'ਚੋਂ ਕੁਝ ਨਹੀਂ ਲੱਗਣਾ ਹੈ।
ਅੱਛਾ, ਉਹ ਸਾਰਾ ਕੁਝ ਵਿੱਚ ਹੀ ਹੋ ਜਾਊਗਾ?
ਸਭ ਕੁਝ ਵਿੱਚ ਹੋਊਗਾ।
ਠੀਕ ਹੈ ਜੀ। ਇੱਕ ਕਾਰਡ ਹੁਣ ਸਟਾਰਟ ਹੋ ਗਏ ਜੀ ਬਣਨੇ, ਬਹੁਤ ਸਾਰੇ ਲੋਕਾਂ ਦੇ ਬਣ ਵੀ ਗਏ ਹੁਣ, ਉਹ ਹੁਣ ਚੱਲ ਰਹੇ ਜੀ ਸਾਰੀ ਜਗ੍ਹਾ ਤੇ?
ਸਾਰੇ ਕਿਤੇ।
ਇੱਕ ਦੋ ਵੀਡੀਓ ਵਾਇਰਲ ਹੋਈਆਂ ਜੀ, ਜਿਨ੍ਹਾਂ ਵਿੱਚ ਉਹ ਕਹਿ ਰਹੇ ਆ ਕਿ ਜਿਹੜੀ ਇਸ ਸਿਹਤ ਯੋਜਨਾ ਕਾਰਡ ਦੀ ਜਿਹੜੀ ਫੂਕ ਨਿਕਲ ਗਈ ਵੀ ਇਹ ਚੱਲੇ ਨਹੀਂ ਗਏ ਇੱਕ ਦੋ ਹਸਪਤਾਲਾਂ ਦੇ ਵਿੱਚ, ਕੀ ਉਹ ਅੱਜ ਤੋਂ ਹੀ, ਜਿਵੇਂ ਮੰਨ ਲਓ ਅੱਜ ਕਾਰਡ ਬਣ ਗਿਆ, ਕੱਲ ਤੋਂ ਸਟਾਰਟ ਹੈ ਜੀ?
ਅੱਜ ਕਾਰਡ ਬਣ ਗਿਆ ਤੁਹਾਡਾ, ਕੱਲ ਤੋਂ ਸਟਾਰਟ ਹੈ। ਕਿਤੇ ਵੀ ਕੋਈ ਇਹੋ ਜਿਹੀ ਗੱਲ ਹੈ ਨਹੀਂ ਗੀ।
ਜੀ।
ਇਹ ਤਾਂ ਕਈ ਵਾਰ ਕਿਸੇ ਲੋਕਾਂ ਨੂੰ ਜਾਣਕਾਰੀ ਨਹੀਂ ਹੁੰਦੀ ਗੀ, ਜਾਣਕਾਰੀ ਨਾ ਹੋਣ ਕਰਕੇ ਕਈ ਵਾਰ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ ਨੇ। ਪਰ ਪਿਛਲੇ ਦਿਨੀ ਆਪਣੇ ਮੋਗੇ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ ਕਾਰਡ ਬਣਾਇਆ ਤੇ ਅਗਲੇ ਦਿਨ ਹੀ ਉਹਨਾਂ ਦਾ ਸਟੰਟ ਦਾ ਆਪਰੇਟ ਸੀਗਾ, ਤਾਂ ਉਹਨਾਂ ਨੇ ਅਗਲੇ ਦਿਨ ਹੀ ਸਟੰਟ ਪਵਾ ਲਿਆ।
ਜੀ। ਜੀ।
ਤਾਂ ਉਹਦੀਆਂ ਵੀਡੀਓ ਚੈਨਲਾਂ ਤੇ ਵੀ ਚੱਲੀ ਆ, ਸਾਰੇ ਲੋਕਾਂ ਨੇ ਦੇਖਿਆ ਵੀ ਆ। ਬਾਕੀ ਜਦੋਂ ਵੀ ਕੋਈ ਸਕੀਮ ਆਉਂਦੀ ਆ ਤਾਂ ਉਹਦੇ 'ਚ ਜੇ ਸਮੱਸਿਆਵਾਂ ਤਾਂ ਆਉਂਦੀਆਂ ਹੀ ਆਉਂਦੀਆਂ ਨੇ, ਕਿਉਂਕਿ ਕਰਨ ਵਾਲੇ ਤਾਂ ਲੋਕ ਹੀ ਨੇ।
ਜੀ ਜੀ।
ਤਾਂ ਇਹ ਮੈਂ ਇਵੇਂ ਨਹੀਂ ਤੁਹਾਨੂੰ ਕਹਿ ਸਕਦਾ ਵੀ ਇੱਕ ਵੀ ਨਹੀਂ ਆਊਗੀ, ਵੀਡੀਓ ਵੀ ਆਉਣਗੀਆਂ, ਬਿਆਨ ਵੀ ਦੇਣਗੇ, ਉਹ ਦੂਜੇ ਵੀ ਆਉਣਗੇ, ਡਾਇਨਾਸੌਰ ਬੇਅਦਬੀਆਂ ਵਾਲੇ ਵੀ ਆਉਣਗੇ, ਕਾਂਗਰਸੀ ਵੀ ਆਉਣਗੇ ਵੀ ਜੇ ਕੁਝ ਨਹੀਂ ਨਿਕਲਣਾ ਇਹ 'ਚੋਂ ਕੁਝ ਨਹੀਂ ਨਿਕਲਣਾ। ਪਰ ਅਸੀਂ ਉਹਨਾਂ ਸਾਰੀਆਂ ਗੱਲਾਂ ਦਾ ਮੌਕੇ ਤੇ ਰਿਪਲਾਈ ਕਰਦੇ ਰਵਾਂਗੇ।
ਜੀ।
ਕੁੱਲ ਮਿਲਾ ਕੇ ਇਹ ਆ ਵੀ ਇਹ 'ਚ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਊ। ਜੇ ਕੋਈ ਸਮੱਸਿਆ ਆਊਗੀ ਤਾਂ ਉਹਦੇ ਵਾਸਤੇ ਅਸੀਂ ਬੈਠੇ ਹਾਂ, ਤੁਸੀਂ ਸਾਡੇ ਨਾਲ ਜਦੋਂ ਮਰਜ਼ੀ ਸੰਪਰਕ ਕਰ ਲਓ।
ਜਿਵੇਂ ਤੁਸੀਂ ਕਿਹਾ ਕਿ 41 ਪਿੰਡਾਂ ਨੂੰ ਜਿਹੜੀਆਂ ਮਸ਼ੀਨਾਂ ਜਿਹੜੀਆਂ ਦੇ ਦਿੱਤੀਆਂ ਗਈਆਂ, ਜਿਹੜੇ ਬਾਕੀ ਬਚਦੇ ਪਿੰਡ ਆ, ਜਦੋਂ ਇੱਧਰੋਂ ਇਹ ਸਾਰੇ ਕਲੀਅਰ ਹੋਣਗੇ, ਬਣਨਗੇ ਕਾਰਡ, ਉਦੋਂ ਇਹ ਮਸ਼ੀਨਾਂ ਉੱਧਰ ਜਾਣਗੀਆਂ ਕਿ ਇੱਕ ਦੋ ਦਿਨਾਂ 'ਚ ਉੱਧਰ ਵੀ ਪਹੁੰਚ?
ਨਹੀਂ ਨਹੀਂ, ਅਸਲ 'ਚ ਅਸੀਂ ਇਹ ਨਹੀਂ ਸੀ ਚਾਹੁੰਦੇ ਵੀ ਇੱਕਦਮ ਰਸ਼ ਬਹੁਤ ਜ਼ਿਆਦਾ ਪੈ ਜੇ ਤੇ ਜੇ ਕੋਈ ਪ੍ਰੋਬਲਮ ਆਉਂਦੀ ਹੈ ਵਿੱਚ, ਉਹ ਸਾਡੇ ਤੋਂ ਹੱਲ ਨਾ ਹੋਵੇ।
ਜੀ।
ਤਾਂ ਕਰਕੇ ਅਸੀਂ ਪਹਿਲੇ ਦਿਨ ਅਸੀਂ ਦੋ ਦੋ ਹੀ ਕਾਰਡ ਬਣਾਏ ਇੱਕ ਮਸ਼ੀਨ ਚੋਂ, ਫਿਰ 10 ਕਰਤੇ, ਫਿਰ ਵੱਧ ਕਰਤੇ।
ਜੀ।
ਪਹਿਲਾਂ ਅਸੀਂ ਥੋੜੇ ਪਿੰਡ ਐਡ ਕੀਤੇ, ਜਿਵੇਂ ਪਹਿਲਾਂ ਪਾਇਲਟ ਪ੍ਰੋਜੈਕਟ ਕੀਤਾ ਸੀ ਥੋੜੇ ਪਿੰਡਾਂ ਦਾ, ਫਿਰ 21 ਪਿੰਡ ਕਰਤੇ, ਹੁਣ ਅਸੀਂ 41 ਕਰਤੇ।
ਜੀ।
ਤੇ ਤੁਸੀਂ ਦੇਖੋਗੇ 3-4 ਦਿਨਾਂ ਨੂੰ ਹਰ ਇੱਕ ਪਿੰਡ ਦੇ ਵਿੱਚ ਇਹ ਮਸ਼ੀਨਾਂ ਚੱਲ ਜਾਣਗੀਆਂ। ਤੇ ਉਦੋਂ ਅਗਲੇ ਸਟੈਪ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਦੋ ਦੋ, ਜੇ ਵੱਧ ਲੋੜ ਪਈ, ਦੋ ਦੋ, ਤਿੰਨ ਤਿੰਨ, ਜਿੰਨੀਆਂ ਵੀ ਸਾਨੂੰ ਲੋੜ ਪਈ, ਉਵੇਂ ਵੱਧ ਕਰਦੇ ਜਾਵਾਂਗੇ। ਤਾਂ ਇਹ ਪੂਰਾ ਪ੍ਰੋਸੈਸ ਚੱਲੂਗਾ। ਤਾਂ
ਜਿਵੇਂ ਜਿਹੜੇ ਜੀ ਮੰਨ ਲਓ ਘਰਾਂ ਦੇ ਵਿੱਚ ਮਰੀਜ਼ ਆ ਜੀ ਜਾਂ ਵੱਧ ਉਮਰ ਦੇ ਲੋਕ ਆ ਜਿਨ੍ਹਾਂ ਤੋਂ ਤੁਰਿਆ ਫਿਰਿਆ ਨਹੀਂ ਜਾਂਦਾ, ਇਹ ਜਿਹੜੇ ਮਸ਼ੀਨਾਂ ਇੱਕ ਜਗ੍ਹਾ ਤੇ ਹੋਣਗੀਆਂ, ਉੱਥੇ ਆ ਕੇ ਕਾਰਡ ਬਣਾਉਣਾ ਪਊ ਜਾਂ ਘਰ ਘਰ ਜਾ ਕੇ ਕਾਰਡ ਬਣਨਾ?
ਦੇਖੋ, ਪਹਿਲਾਂ ਤਾਂ ਅਸੀਂ ਘਰ ਘਰ ਵੀ ਜਾ ਰਹੇ ਹਾਂ, ਅਸੀਂ ਕੈਂਪ ਵੀ ਲਾ ਰਹੇ ਹਾਂ। ਸਾਡੀ ਪਿੰਡ ਦੇ ਵਿੱਚ ਕੈਂਪ ਲਾ ਕੇ ਟੀਮ ਬੈਠੂਗੀ, ਉੱਥੇ ਵੀ ਜਾ ਰਹੇ ਹਾਂ। ਉਸ ਤੋਂ ਵੀ ਇਲਾਵਾ ਜਦੋਂ ਇਹ ਪੂਰੇ ਕੈਂਪ ਲੱਗ ਜਾਣਗੇ, ਤਾਂ ਜਦੋਂ ਕੈਂਪਾਂ ਤੇ ਸਾਰੇ ਲੋਕਾਂ ਦੇ ਕਾਰਡ ਬਣ ਗਏ, ਲੋਕ ਆਉਣੋਂ ਹਟ ਜਾਣਗੇ ਕੈਂਪਾਂ ਤੇ, ਫਿਰ ਅਸੀਂ ਘਰੋਂ ਘਰੀ ਜਾਵਾਂਗੇ। ਵੈਸੇ ਪਿਛਲੇ ਜਿਹੜੀ ਸਾਡੀ ਪਹਿਲੀ 10 ਦਿਨ ਦੀ ਐਕਸਰਸਾਈਜ਼ ਆ, ਮਤਲਬ 15 ਤਰੀਕ ਤੋਂ ਸ਼ੁਰੂ ਹੋਏ ਹੋਏ ਨੇ, ਅੱਜ ਲਗਭਗ ਆਪਾਂ ਨੂੰ 15 ਦਿਨ ਹੋ ਗਏ, ਅੱਜ 1 ਤਰੀਕ ਹੋ ਗਈ। ਤਾਂ ਇਹਨਾਂ 15 ਦਿਨਾਂ ਦੀ ਜਿਹੜੀ ਐਕਸਰਸਾਈਜ਼ ਸੀ, ਉਹ ਅਸੀਂ ਘਰੋਂ ਘਰੀ ਗਏ ਸੀ। ਘਰੋਂ ਘਰੀ ਜਾ ਕੇ ਇੱਕ ਵਾਰ ਲੋਕਾਂ ਨੂੰ ਸਾਰਿਆਂ ਨੂੰ ਜਾਣਕਾਰੀ ਦਿੱਤੀ ਆ। ਤੇ ਹੁਣ ਅਸੀਂ ਕੈਂਪ ਲਾ ਕੇ ਹਰ ਇੱਕ ਪਿੰਡ ਦੇ ਵਿੱਚ ਸਾਡੀ ਸਰਪੰਚ ਸਾਹਿਬ, ਸਾਡੇ ਮੈਂਬਰ ਸਾਹਿਬਾਨ, ਸਾਡੇ ਪਾਰਟੀ ਦੇ ਵਰਕਰ, ਅਹੁਦੇਦਾਰ ਸਾਰੇ ਬੈਠਣਗੇ। ਸਾਰੇ ਬੈਠ ਕੇ ਉਹ ਚੰਗੀ ਤਰ੍ਹਾਂ, ਕਿਸੇ 'ਚ ਕੋਈ ਗੜਬੜ ਨਾ ਹੋ ਜੇ, ਕਮੀ ਪੇਸ਼ੀ ਨਾ ਹੋ ਜੇ, ਤਾਂ ਉਹ ਸਾਰੇ ਬੈਠ ਕੇ ਬਣਾਉਣਗੇ। ਤੇ ਉਦੋਂ ਬਾਅਦ ਵੀ ਜੇ ਕੋਈ ਰਹਿ ਜਾਣਗੇ ਤਾਂ ਫਿਰ ਅਸੀਂ ਇਹ ਹਰ ਇੱਕ ਸਾਂਝੀਆਂ ਥਾਵਾਂ ਤੇ, ਜਿਵੇਂ ਬੱਸ ਸਟੈਂਡ ਹੋ ਗਏ, ਗੁਰਦੁਆਰਾ ਸਾਹਿਬ ਹੋ ਗਏ, ਧਰਮਸ਼ਾਲਾਵਾਂ ਹੋ ਗਈਆਂ, ਤਾਂ ਇਹੋ ਜਿਹੀਆਂ ਹਰ ਇੱਕ ਸਾਂਝੀ ਥਾਵਾਂ ਤੇ ਵੀ ਅਸੀਂ ਇਹ ਕੈਂਪ ਲਾਏਂਗੇ। ਮਤਲਬ ਕਿਸੇ ਨੂੰ ਨਹੀਂ ਛੱਡਦੇ ਜੀ, ਕੁੱਲ ਮਿਲਾ ਕੇ ਗੱਲ ਇਹ ਆ, ਜੇ ਕਿਸੇ ਦੇ ਘਰੇ ਜਾ ਕੇ ਬਣਾਉਣਾ ਪਿਆ ਕਾਰਡ, ਘਰੇ ਜਾ ਕੇ ਬਣਾਵਾਂਗੇ।
ਹਲਕੇ ਬਾਘੇ ਪੁਰਾਣੇ ਦੇ ਕੋਈ ਹਸਪਤਾਲ ਹੈਗੇ ਜੀ ਆਪਣੇ ਕਾਰਡ ਦੇ ਵਿੱਚ?
ਬਾਘੇ ਪੁਰਾਣੇ ਦੇ ਹਸਪਤਾਲ, ਸਰਕਾਰੀ ਹਸਪਤਾਲ ਆਪਣੇ ਹੈਗੇ ਨੇ। ਉਸ ਤੋਂ ਇਲਾਵਾ ਆਪਣੇ ਜ਼ਿਲ੍ਹੇ ਦੇ ਲਗਭਗ 9 ਤੋਂ 10 ਹਸਪੀਟਲ ਨੇ। ਜਿਵੇਂ ਜਿੰਨੇ ਵੱਡੇ ਵੱਡੇ ਹਸਪੀਟਲ ਜਿੱਥੋਂ ਜਿੱਥੋਂ ਆਪਾਂ ਇਲਾਜ ਕਰਾਉਣੇ ਆ, ਲਗਭਗ ਸਾਰੇ ਨੇ। ਤੇ ਡੀਐਮਸੀ, ਸੀਐਮਸੀ, ਜਿੱਥੇ ਆਪਣੀ ਬੈਲਟ ਜਾਂਦੀ ਹੈ, ਇਕੱਲੇ ਲੁਧਿਆਣੇ ਦੇ ਇਹਦੇ ਵਿੱਚ ਮੈਨੂੰ ਲੱਗਦਾ 40 ਤੋਂ 50 ਹਸਪੀਟਲ ਨੇ। ਸੇਮ ਜਲੰਧਰ ਜਿਹੜਾ ਸ਼ਹਿਰ ਆ, ਜਲੰਧਰ ਦੇ 50 ਤੋਂ 60 ਹਸਪੀਟਲ ਨੇ। ਮਤਲਬ ਤੁਸੀਂ ਮੰਨ ਕੇ ਚੱਲੋ ਵੀ ਪੂਰੇ ਪੰਜਾਬ ਦਾ ਜੇਕਰ ਇਹਦੇ ਵਿੱਚ 1000 ਹਸਪੀਟਲ ਆ, ਤਾਂ 1000 ਹਸਪੀਟਲ ਉਹ ਆ ਜਿੱਥੇ ਆਪਰੇਸ਼ਨ ਹੁੰਦਾ ਸੀ ਪਹਿਲਾਂ। ਤਾਂ ਜੇ ਆਪਰੇਸ਼ਨ ਹੁੰਦਾ ਜਿਹੜੇ ਹਸਪੀਟਲ, ਜਿਹਦਾ ਮਤਲਬ ਵੱਡਾ ਹਸਪੀਟਲ ਆ, ਤਾਂ 1000 ਆਪਾਂ ਹਰ ਇੱਕ ਵੱਡਾ ਹਸਪੀਟਲ ਇਹਦੇ ਵਿੱਚ ਐਡ ਕਰਤਾ। ਤਾਂ ਇਹ ਤੁਸੀਂ ਸਾਰੇ ਕਿਤੇ ਜਗ੍ਹਾ ਕਰਾ ਸਕਦੇ ਹੋ। ਵੈਸੇ ਆਪਣੇ ਬਾਘੇ ਪੁਰਾਣੇ ਦੀ ਜੇ ਮੈਂ ਸਪੈਸ਼ਲ ਗੱਲ ਕਰਾਂ ਤਾਂ ਬਾਘੇ ਪੁਰਾਣੇ ਤੁਹਾਡੇ ਕੋਈ ਬਾਈਪਾਸ ਸਰਜਰੀ ਦਾ ਜਾਂ ਕੋਈ ਸਟੰਟ ਦਾ, ਕੋਈ ਇਦਾਂ ਦੇ ਵੱਡੇ ਜਿਹੜੇ ਆਪਰੇਸ਼ਨ ਨੇ, ਮੇਜਰ ਆਪਰੇਸ਼ਨ ਨੇ ਜਾਂ ਗੋਡੇ ਬਦਲਣ ਦਾ, ਤਾਂ ਬਾਘੇ ਪੁਰਾਣੇ ਤਾਂ ਇਹੋ ਜਿਹਾ ਕੋਈ ਪ੍ਰਬੰਧ ਹੈ ਨਹੀਂਗਾ। ਤਾਂ ਆਪਾਂ ਜ਼ਿਆਦਾਤਰ ਬਠਿੰਡਾ, ਕੋਟਕਪੂਰਾ, ਫਰੀਦਕੋਟ, ਮੋਗਾ, ਲੁਧਿਆਣਾ ਜਾਂਦੇ ਹਾਂ, ਤਾਂ ਉਹਨਾਂ ਸ਼ਹਿਰਾਂ ਦੇ ਸਾਰੇ ਹਸਪੀਟਲ ਇਹਦੇ ਵਿੱਚ ਹੈਗੇ ਨੇ।
ਜਿਵੇਂ ਜਿੰਨੇ ਹਸਪਤਾਲਾਂ ਦੇ ਨਾਮ ਇਸ ਦੇ ਵਿੱਚ ਆਏ ਲਿਸਟ ਦੇ ਵਿੱਚ, ਉਹਨਾਂ ਵਿੱਚੋਂ ਕੋਈ ਉੱਥੇ ਜਦੋਂ ਕੋਈ ਜਾਊਗਾ ਇਲਾਜ, ਕੋਈ ਆਨਾਕਾਨੀ ਤਾਂ ਨਹੀਂ ਕਰੂਗਾ? ਜਿਵੇਂ ਕਹਿ ਦਿੰਦੇ ਆ ਵੀ ਜਿਵੇਂ ਪੇਸ਼ੈਂਟ ਵੱਧ ਜਾਂਦੇ ਆ, ਬਾਅਦ ਚ ਜਗ੍ਹਾ ਦੇਣੋਂ ਹਟ ਜਾਂਦੇ ਆ, ਨਹੀਂ ਤੁਹਾਡਾ ਇਲਾਜ ਹਲੇ ਹੋ ਨਹੀਂ ਸਕਦਾ, ਇੰਨੇ ਦਿਨਾਂ ਨੂੰ ਆਇਓ, ਹਾਲਾਂਕਿ ਐਮਰਜੈਂਸੀ ਲੋੜ ਹੁੰਦੀ ਉਸ ਟਾਈਮ ਹੀ ਬੰਦੇ ਨੂੰ।
ਦੇਖੋ, ਆਨਾਕਾਨੀ ਕਿਸੇ ਨੇ ਕੋਈ ਅਸੀਂ ਕਿਹਾ ਵੀ ਨਹੀਂ ਕਰ ਸਕਦਾ ਤੇ ਨਾ ਹੀ ਕੋਈ ਕਰੂਗਾ। ਤੇ ਅਸੀਂ ਪੂਰਾ ਆਪਣੇ ਇਸ ਕਾਰਡ ਨੂੰ ਪੂਰੀ ਸਖਤੀ ਦੇ ਨਾਲ ਲਾਗੂ ਕਰ ਰਹੇ ਹਾਂ। ਪਰ ਕੋਈ ਨਾ ਕੋਈ ਹੋ ਹੀ ਜਾਂਦਾ। ਜੇਕਰ ਕਿਤੇ ਵੀ ਕੋਈ ਸਮੱਸਿਆ ਆਊਗੀ, ਜੇਕਰ ਕਿਤੇ ਸਮੱਸਿਆ, ਤਾਂ ਤੁਸੀਂ ਸਾਨੂੰ ਦੱਸੋਗੇ ਤਾਂ ਅਸੀਂ ਉਸ ਸਮੱਸਿਆ ਨਾਲ ਦੀ ਨਾਲ ਹੱਲ ਕਰਾਂਗੇ। ਤੇ ਜੇ ਕੋਈ ਸੰਬੰਧਿਤ ਡਾਕਟਰ ਜੇ ਕੋਈ ਇਹੋ ਜਿਹੀ ਕੁਤਾਹੀ ਕਰਦਾ ਜਾਂ ਕੋਈ ਗੜਬੜ ਕਰਦਾ ਜਾਂ ਕਿਸੇ ਨੂੰ ਲਾਲਚ ਦਿੰਦਾ ਜਾਂ ਬਿੱਲ ਵੱਧ ਬਣਾ ਕੇ ਜਾਣ ਕੇ ਕੋਈ ਵਿੱਚ ਗੜਬੜੀ ਕਰਦਾ ਏ, ਤਾਂ ਉਹਨਾਂ ਤੇ ਸਖਤ ਕਾਰਵਾਈ ਕਰਾਂਗੇ। ਇਹ ਅਸੀਂ ਡੇ ਫਸਟ ਤੋਂ, ਪਹਿਲੇ ਦਿਨ ਤੋਂ ਅਸੀਂ ਸਖਤ ਹਦਾਇਤਾਂ ਸਾਰਿਆਂ ਨੂੰ ਦਿੱਤੀਆਂ ਹੋਈਆਂ ਨੇ।
ਜੀ, ਆਖਰੀ ਸਵਾਲ ਹੈ ਜੀ, ਜਿਵੇਂ 4 ਸਾਲ ਬੀਤ ਗਏ ਸਰਕਾਰ ਨੂੰ, ਜਿਹੜਾ ਸਿਹਤ ਵਾਲਾ ਜਿਹੜਾ ਇਹ ਕਾਰਡ ਹੁਣ ਬਣਨ ਲੱਗਾ ਸਿਹਤ ਯੋਜਨਾ ਵਾਲਾ, ਇਹ 4 ਸਾਲ ਪਹਿਲਾਂ ਕਿਉਂ ਨਹੀਂ ਕੀਤਾ? ਕਿਉਂਕਿ ਸਿਹਤ ਤੇ ਸਿੱਖਿਆ ਨੂੰ ਲੈ ਕੇ ਜਿਹੜੀ ਸਰਕਾਰ ਨੇ
ਨਹੀਂ, ਅਸੀਂ ਪਹਿਲੇ ਸਾਲ ਤੋਂ ਆਮ ਆਦਮੀ ਕਲੀਨਿਕ ਸ਼ੁਰੂ ਕਰਤੇ ਸੀ ਬਾਘੇ ਪੁਰਾਣੇ ਦੇ ਵਿੱਚ। ਪਹਿਲੇ ਸਾਲ 'ਚ ਹੀ ਸਾਡੇ 7 ਤੋਂ 8 ਆਮ ਆਦਮੀ ਕਲੀਨਿਕ ਬਣ ਕੇ ਸਟਾਰਟ ਹੋ ਗਏ ਸੀਗੇ ਤੇ ਉਹਦੇ ਵਿੱਚ 77 ਤਰ੍ਹਾਂ ਦੀਆਂ ਸਾਡੀਆਂ ਮੈਡੀਸਨ ਤੇ ਬਹੁਤ ਤਰ੍ਹਾਂ ਦੇ ਸਾਡੇ ਜਿਹੜੇ ਸੀਗੇ ਆਪਣੇ ਟੈਸਟ, ਉਹ ਫ੍ਰੀ ਹੋ ਗਏ ਸੀਗੇ ਤੇ ਵੱਡੇ ਹਸਪਤਾਲਾਂ 'ਚ ਸਾਰੇ ਇਲਾਜ ਫ੍ਰੀ ਕਰਤੇ ਸੀਗੇ। ਅਸੀਂ ਇਸ ਤੋਂ ਪਹਿਲਾਂ ਵੀ ਲਿਵਰ ਟਰਾਂਸਪਲਾਂਟ ਦਾ ਜਿਹੜਾ ਸਭ ਤੋਂ ਵੱਡਾ ਇਸ਼ੂ ਆ, ਜਿਹਦਾ ਲਗਭਗ 30 ਤੋਂ 40 ਲੱਖ ਰੁਪਏ ਖਰਚਾ ਆਉਂਦਾ, ਉਹ ਪੰਜਾਬ ਸਰਕਾਰ ਵੱਲੋਂ ਅਸੀਂ ਮੋਹਾਲੀ ਦੇ ਵਿੱਚ ਉਹ ਫ੍ਰੀ ਚਲਾਇਆ ਏ। ਤਾਂ ਉਹ ਤਾਂ ਸਭ ਕੁਝ ਕਰ ਰਹੇ ਆ। ਇਹ ਤਾਂ ਤੁਸੀਂ ਲਗਭਗ ਜੇ ਆਪਣੇ ਬਾਘੇ ਪੁਰਾਣੇ ਦੇਖੋ ਤਾਂ ਅਸੀਂ ਚਾਰ ਨਵੇਂ ਹਸਪੀਟਲ, ਸਾਨੂੰ ਬਾਘੇ ਪੁਰਾਣੇ 'ਚ ਚਾਰ ਨਵੇਂ ਹਸਪੀਟਲ ਆਏ ਨੇ। ਉਹਦੇ ਵਿੱਚ ਸੇਖਾ ਕਲਾਂ ਦਾ ਅਸੀਂ ਕੰਮ ਸਟਾਰਟ ਕਰਤਾ, ਬਣਨਾ ਸ਼ੁਰੂ ਹੋ ਗਿਆ। ਹੁਣ ਅਸੀਂ ਨੱਥੂ ਵਾਲਾ ਗਰਬੀ ਤੇ ਠੱਠੀ ਭਾਈ ਤੇ ਜਿਹੜਾ ਚੰਦ ਨਵਾਂ, ਇਹਨਾਂ ਤਿੰਨਾਂ ਦਾ ਅਸੀਂ ਉਦਘਾਟਨ ਕਰਨਾ ਹੈ। ਤਾਂ ਉਹ 'ਚ ਅਸੀਂ ਮੁੱਖ ਮੰਤਰੀ ਸਾਹਿਬ ਤੋਂ ਟਾਈਮ ਲੈ ਰਹੇ ਹਾਂ ਵੀ ਸੀਐਮ ਸਾਹਿਬ ਆਪ ਆ ਕੇ ਉਦਘਾਟਨ ਕਰਨ। ਇੱਕ ਸਾਡਾ 1.75 ਕਰੋੜ ਰੁਪਇਆ ਸਮਾਲਸਰ ਸਬ ਤਹਿਸੀਲ ਦਾ ਆਇਆ ਹੋਇਆ, ਇੱਕ ਇਹ ਸੜਕ ਦੇ ਸਾਨੂੰ 60-70 ਕਰੋੜ ਰੁਪਇਆ ਆਇਆ ਹੋਇਆ ਤੇ ਲਗਭਗ 100 ਕਰੋੜ ਦੇ ਲਗਭਗ ਜਿਹੜੀ ਸਾਨੂੰ ਗ੍ਰਾਂਟ ਆਈ ਆ, ਤਾਂ ਉਹਦਾ ਅਸੀਂ ਬੇਨਤੀ ਕੀਤੀ ਹੈ ਵੀ ਮੁੱਖ ਮੰਤਰੀ ਸਾਹਿਬ ਨੂੰ ਵੀ ਤੁਸੀਂ ਆਪ ਆ ਕੇ ਬਾਘੇ ਪੁਰਾਣੇ ਇਹਨਾਂ ਸਾਰੀਆਂ ਚੀਜ਼ਾਂ ਦਾ ਉਦਘਾਟਨ ਕਰਕੇ ਜਾਓ ਤੇ ਜੇਕਰ ਉਹ ਬਿਜੀ ਹੋਏ ਫਿਰ ਅਸੀਂ ਆਪ ਹੀ ਕਰ ਦਿਆਂਗੇ।
ਜੀ, ਇੱਕ ਹੋਰ ਗੱਲ ਕਰ ਲਈਏ। ਚਲੋ ਤੁਸੀਂ ਵੀ ਗੱਲ ਕੀਤੀ ਵੀ ਅਕਾਲੀਆਂ ਕਾਂਗਰਸੀਆਂ ਨੇ ਜਿਹੜੀ ਰੌਲਾ ਵੀ ਪਾਉਣਾ ਹੁੰਦਾ ਤੁਹਾਨੂੰ ਇਹ, ਤੇ ਜਿਹੜੇ ਉਹਨਾਂ ਦੇ ਕਾਰਡ ਵੀ ਜਿਹੜੇ ਬਣਨਗੇ, ਪਹਿਲ ਦੇ ਆਧਾਰ ਤੇ ਬਣਨਗੇ। ਕਈ ਵਾਰ ਇਹ ਨਾ ਹੋਵੇ ਤੁਸੀਂ ਆਪਦੇ ਬੰਦਿਆਂ ਦੇ ਬਣਾਉਂਦੇ ਰਹਿ ਜਾਓ, ਐਂਡ ਤੇ ਸਰਕਾਰ ਦਾ ਜਿਹੜਾ ਸਮਾਂ ਸਮਾਪਤ ਚੋਣ ਜਾਬਤਾ ਲੱਗ ਜਾਓ, ਫੇਰ ਤੁਰੇ ਫਿਰਨ।
ਅਕਾਲੀਆਂ ਦੇ ਵੀ ਬਣਨਗੇ, ਕਾਂਗਰਸੀਆਂ ਦੇ ਵੀ ਬਣਨਗੇ, ਪਰ ਜੇ ਬਣਾਉਣਗੇ ਤਾਂ ਸਾਡੇ ਵੱਲੋਂ ਕਿਸੇ ਦਾ ਕੋਈ ਜਵਾਬ ਨਹੀਂ ਗਾ ਤੇ ਸਾਰਿਆਂ ਦੇ ਬਣਨਗੇ, ਸਾਰੇ ਬਣਾਓ।
ਜੀ।
ਤੇ ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿਹੜੀ ਪੰਜਾਬ ਦੀ ਸਰਕਾਰ ਆ, ਇਹ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆ, ਇਹ ਤਾਂ ਸਾਰਿਆਂ ਦੀ ਸਾਂਝੀ ਆ।
ਜੀ।
ਮਤਲਬ ਤੁਸੀਂ ਚਾਹੇ ਥਾਣੇ ਦਰਬਾਰੇ ਦੇਖ ਲਓ, ਚਾਹੇ ਤੁਸੀਂ ਕਚਹਿਰੀਆਂ 'ਚ ਦੇਖ ਲਓ, ਚਾਹੇ ਜਿਹੜੇ ਮਰਜ਼ੀ ਸਰਕਾਰੀ ਦਫ਼ਤਰਾਂ 'ਚ ਦੇਖ ਲਓ, ਅਸੀਂ ਸਾਰੇ ਕਿਤੇ ਕਿਹਾ ਹੋਇਆ ਵੀ ਜਿਹਦਾ ਵੀ ਕੋਈ ਜੈਨੂਅਨ ਕੰਮ ਆ, ਸਹੀ ਕੰਮ ਆ, ਤਾਂ ਜੋ ਮਰਜ਼ੀ ਆ, ਤੁਸੀਂ ਹਰ ਇੱਕ ਦਾ ਕਰੋ।
ਜੀ।
ਇਹ ਤਾਂ ਪੁਰਾਣੇ ਤਾਂ ਥਾਣਿਆਂ ਦੇ ਵਿੱਚ ਵੀ ਲਿਸਟ ਦਿੰਦੇ ਹੁੰਦੇ ਸੀਗੇ ਵੀ 10 ਬੰਦਿਆਂ ਦੀ, ਵੀ ਇਹ 10ਾਂ ਤੋਂ ਬਿਨਾਂ 11ਵਾਂ ਬੰਦਾ ਨਹੀਂ ਕੋਈ ਵੜਨਾ ਚਾਹੀਦਾ ਗਾ। ਤਾਂ ਇਹ ਚੀਜ਼ਾਂ ਹੁੰਦੀਆਂ ਸੀ ਤੇ ਅਸੀਂ ਤਾਂ ਸਾਰੇ ਕਿਤੇ ਕਿਹਾ ਹੋਇਆ ਵੀ ਭਾਈ ਜਿਹਦਾ ਸਹੀ ਕੰਮ ਆ ਤੁਸੀਂ ਕਰੋ ਤੇ ਅਸੀਂ ਸਾਡੇ ਨਾਲ ਆ। ਮੈਂ ਹਮੇਸ਼ਾ ਹੀ ਕਹਿੰਦਾ ਵੀ ਜਿਹੜੇ ਸਾਡੇ ਪਾਰਟੀ ਦੇ ਸਾਡੇ ਸਰਪੰਚ ਨੇ, ਉਹਨਾਂ ਦੇ ਘਰ, ਮੇਰਾ ਐਮਐਲਏ ਦਾ ਘਰ, ਮੇਰੇ ਚੇਅਰਮੈਨਾਂ ਦੇ ਘਰ ਸਾਡੇ ਸਾਰੇ ਲੋਕਾਂ ਵਾਸਤੇ ਖੁੱਲ੍ਹੇ ਨੇ ਵੀ ਜਿਹੜਾ ਵੀ ਕੋਈ ਬੰਦਾ ਜਿਹੜੀ ਮਰਜ਼ੀ ਪਾਰਟੀ ਦਾ, ਜਿੰਨਾ ਮਰਜ਼ੀ ਕੱਟੜ ਆ, ਤੇ ਜੇਕਰ ਉਹ ਆਊਗਾ, ਪੰਜਾਬ ਸਰਕਾਰ ਦੀ ਇਹ ਸਕੀਮ ਦਾ ਫਾਇਦਾ ਲੈਣਾ ਚਾਹੂਗਾ, ਤਾਂ ਸਾਡੇ ਮੱਥੇ ਵੱਟ ਨਹੀਂ ਪੈਣਾਗਾ। ਅਸੀਂ ਤਾਂ ਖੁਸ਼ੀ-ਖੁਸ਼ੀ ਕਾਰਡ ਵੀ ਬਣਾਵਾਂਗੇ, ਨਾਲ ਉਹਦੀ ਫੋਟੋ ਵੀ ਖਿੱਚਾਂਗੇ, ਫਿਰ ਫੋਟੋ ਫੇਸਬੁੱਕ ਤੇ ਵੀ ਪਾਵਾਂਗੇ ਵੀ ਦੇਖੋ ਜੀ ਫਲਾਨਾ ਸਿੰਘ ਜਥੇਦਾਰ ਸਾਹਿਬ ਵੀ ਆ ਕੇ ਕਾਰਡ ਬਣਾ ਗਏ।
ਤੁਸੀਂ ਫੋਟੋ ਵਾਲੀ ਗੱਲ ਕੀਤੀ, ਫੋਟੋ ਦੇਖ ਕੇ ਕਿਸੇ ਨੇ ਬਣਾਉਣ ਨਹੀਂ ਆਉਣਾ ਜੇ ਤੁਸੀਂ ਫੇਸਬੁੱਕ ਤੇ ਪਾਓਗੇ।
ਨਹੀਂ ਨਹੀਂ, ਐਵੇਂ ਨਹੀਂ ਗਾ, ਅਸੀਂ ਇਹ ਕਵਾਂਗੇ ਨਾ ਵੀ ਸਾਡੀ ਸਕੀਮ ਕਿੱਡੀ ਵਧੀਆ, ਦੇਖੋ ਭਾਈ ਇਹ ਵੀ ਬਣਾਉਂਦੇ ਨੇ, ਵੀ ਜਿਹੜੇ ਸਾਨੂੰ 24 ਘੰਟੇ ਨਿੰਦਦੇ ਨੇ ਵੀ ਇਹਨਾਂ ਨੂੰ ਚੀਜ਼ ਚੰਗੀ ਲੱਗੀ ਵੀ ਇਹ ਵੀ ਬਣਾ ਰਹੇ ਨੇ ਅਸੀਂ। ਤਾਂ ਅਸੀਂ ਤਾਂ ਸਾਰਿਆਂ ਦੀਆਂ ਪਾਉਣੇ ਆ, ਇਹਨਾਂ ਦੀਆਂ ਵੀ ਵਿੱਚ ਇਹਨਾਂ ਦੀਆਂ ਪਾ ਦਾਂਗੇ, ਕੋਈ ਫਰਕ ਨਹੀਂ ਪੈਣਾ।
ਜੀ ਵਿਧਾਇਕ ਸਾਹਿਬ, ਬੜੀ ਇਹ ਜ਼ਰੂਰੀ ਸੀ ਜਾਣਕਾਰੀ ਜਿਹੜੀ ਆਪਾਂ ਦਰਸ਼ਕਾਂ ਨਾਲ ਸਾਂਝੀ ਕੀਤੀ। ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਸ ਮੈਂ ਲਾਸਟ ਤੇ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਮੈਂ ਸਾਰੇ ਮੇਰੇ ਬਾਘੇ ਪੁਰਾਣੇ ਦੇ ਜਿੰਨੇ ਮੇਰੇ ਸਾਥੀ ਨੇ, ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਣੇ ਆਪਣੇ ਪਿੰਡਾਂ ਦੇ ਵਿੱਚ ਜਾ ਕੇ ਹਰ ਇੱਕ ਗਲੀ 'ਚ, ਹਰ ਇੱਕ ਘਰੇ, ਹਰ ਮੁਹੱਲੇ 'ਚ ਜਾ ਕੇ ਜਿੱਥੇ ਵੀ ਤੁਹਾਨੂੰ ਲੱਗਦਾ ਕੋਈ ਮਰੀਜ਼ ਆ, ਕੋਈ ਪੇਸ਼ੈਂਟ ਆ, ਹਰ ਇੱਕ ਦਾ ਕਾਰਡ ਬਣਾਓ। ਕਿਉਂਕਿ ਕਾਰਡ ਬਣਾਉਣਾ ਇਹ ਇਕੱਲੀ ਐਵੇਂ ਨਹੀਂਗਾ ਵੀ ਇਹਦੇ ਨਾਲ ਵੋਟਾਂ ਹੀ ਮਿਲਣਗੀਆਂ। ਇਹਦੇ ਨਾਲ ਤੁਹਾਨੂੰ ਇੱਕ ਜਿਹੜੇ ਮਰੀਜ਼ ਹੈ, ਇੱਕ ਜਿਹੜਾ ਘਰੇ ਜਿਹਦੇ ਬਜ਼ੁਰਗ ਪਿਆ, ਘਰੇ ਬੱਚਾ ਪਿਆ, ਜਿਹੜਾ ਅੱਜ ਦੀ ਸਦੀ ਦੇ ਵਿੱਚ ਵੀ, ਅੱਜ ਦੇ ਟਾਈਮ ਦੇ ਵਿੱਚ ਵੀ ਪੈਸੇ ਕਰਕੇ ਇਲਾਜ ਨਹੀਂ ਕਰਾ ਸਕਦਾ, ਤਾਂ ਬਹੁਤ ਸਾਰੇ ਮੌਤਾਂ ਇਦਾਂ ਦੀਆਂ ਹੋ ਜਾਂਦੀਆਂ ਨੇ ਵੀ ਚੰਗੀ ਤਰ੍ਹਾਂ ਇਲਾਜ ਨਹੀਂ ਹੁੰਦਾਗਾ। ਤਾਂ ਮੇਰੀ ਸਾਰੇ ਮੇਰੇ ਸਾਥੀਆਂ ਨੂੰ, ਮੇਰੇ ਵਰਕਰਾਂ ਨੂੰ ਬੇਨਤੀ ਆ ਕਿ ਇਹਨੂੰ ਵੋਟ ਬੈਂਕ ਦੇ ਨਾਲ ਨਾ ਜੋੜ ਕੇ ਇਦੋਂ ਉੱਪਰ ਗਿਣ ਕੇ ਤਾਂ ਤੁਸੀਂ ਹਰ ਇੱਕ ਬੰਦੇ ਦਾ ਕਾਰਡ ਬਣਾਓ। ਜਦੋਂ ਕੋਈ ਮਰੀਜ਼, ਜਦੋਂ ਕੋਈ ਮੇਰਾ ਬੇਬੇ ਬਾਪੂ, ਕੋਈ ਮੇਰੀ ਭੈਣ, ਕੋਈ ਮੇਰੀ ਮਾਤਾ, ਕੋਈ ਭਰਾ ਸਾਥੀ ਜਦੋਂ ਇਹ ਕਾਰਡ ਨੂੰ ਵਰਤੂਗਾ, ਜਦੋਂ ਕਾਰਡ ਨੂੰ ਵਰਤ ਕੇ ਜਦੋਂ ਘਰੇ ਆਊਗਾ ਤਾਂ ਕਮ ਸੇ ਕਮ ਉਹ ਮੁੱਖ ਮੰਤਰੀ ਸਾਹਿਬ ਨੂੰ ਅਸੀਸਾਂ ਜ਼ਰੂਰ ਦੇਊਗਾ ਕਿ ਜੇਕਰ ਸੀਐਮ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਕਾਰਡ ਨਾ ਬਣਾਇਆ ਹੁੰਦਾ ਤਾਂ ਮੇਰਾ ਅੱਜ 8-10 ਲੱਖ ਰੁਪਈਆ ਲੱਗ ਜਾਣਾ ਸੀ। ਤੇ ਆਮ ਪਰਿਵਾਰ ਦਾ 8-10 ਲੱਖ ਰੁਪਈਆ, 5-7 ਲੱਖ ਰੁਪਈਆ ਲੱਗਣਾ ਮਤਲਬ ਕਬੀਲਦਾਰੀ ਮੂਧੀ ਹੋ ਜਾਂਦੀ ਆ। 5 ਸਾਲ ਮੁੜ ਕੇ ਸਾਹ ਨਹੀਂ ਆਉਂਦਾਗਾ ਬੰਦੇ ਨੂੰ, ਫਿਰ ਉਸੇ ਚੱਕਰ 'ਚ ਹੀ ਤੁਰਿਆ ਫਿਰਦਾ ਰਹਿੰਦਾ ਏ। ਤਾਂ ਇਹ ਬਹੁਤ ਜ਼ਰੂਰੀ ਆ, ਜਿਹਦੇ ਬੰਦੇ ਤੁਸੀਂ ਕਾਰਡ ਬਣਾਓਗੇ, ਜਿਹਦਾ ਉੱਥੋਂ ਦੇ ਇਲਾਜ ਹੋਊਗਾ, ਤੁਹਾਨੂੰ ਸਾਰੀ ਉਮਰ ਅਸੀਸਾਂ ਦੇਊਗਾ। ਤਾਂ ਇਹ ਇੱਕ ਸਮਾਜ ਸੇਵਾ ਦਾ ਕੰਮ ਆ। ਤਾਂ ਮੈਂ ਤਾਂ ਸਾਰੀਆਂ ਜੋ ਮੇਰੇ ਸ਼ਹਿਰ ਦੀਆਂ ਐਨਜੀਓ ਨੇ, ਜੋ ਕਲੱਬ ਨੇ, ਮੈਂ ਉਹਨਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਸਾਡੀ ਇਸ ਕੈਂਪੇਨ ਦੇ ਵਿੱਚ ਤੁਸੀਂ ਸ਼ਾਮਲ ਹੋਵੋ। ਤੁਸੀਂ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜੇ ਤੁਹਾਡੇ ਕੋਲ ਜਿੰਨੇ ਵੀ ਪੇਸ਼ੈਂਟ ਆਉਂਦੇ ਆ, ਤੁਸੀਂ ਸਾਰਿਆਂ ਦਾ ਕਾਰਡ ਬਣਾ ਕੇ ਇਹਦੇ ਵਿੱਚ ਉਹਨਾਂ ਨੂੰ ਸ਼ਾਮਲ ਕਰਾਓ ਤੇ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਦੀ, ਆਪਣੇ ਲੋਕਾਂ ਦੀ ਸੇਵਾ ਕਰੀਏ ਤੇ ਲੋਕਾਂ ਦਾ ਜਿਹੜਾ ਜੀਵਨ ਪੱਧਰ ਆ ਉਹਨੂੰ ਉੱਚਾ ਚੱਕੀਏ ਤੇ ਉਹਨਾਂ ਦੇ ਖਰਚੇ ਕਮ ਸੇ ਕਮ ਮੈਡੀਕਲ ਦੇ ਵਿੱਚ ਖਰਚੇ ਨਾ ਹੋਣ। ਤੇ ਇਸ ਕਾਰਡ ਤੋਂ ਬਾਅਦ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਪੰਜਾਬ ਦੇ ਵਿੱਚ ਕੋਈ ਵੀ ਇੱਕ ਵੀ ਬੰਦਾ ਇਸ ਕਰਕੇ ਇਸ ਦੁਨੀਆ ਤੋਂ ਨਹੀਂ ਜਾਊਗਾ ਕਿ ਮੇਰੇ ਕੋਲ ਪੈਸੇ ਹੈ ਨਹੀਂ ਸੀ, ਮੇਰਾ ਇਲਾਜ ਨਹੀਂ ਹੋ ਸਕਿਆਗਾ। ਤਾਂ ਕਰਕੇ ਇਹ ਬਹੁਤ ਇੰਪੋਰਟੈਂਟ ਹੈ।
ਜੀ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।
ਇਹ ਸਨ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ, ਜਿਨ੍ਹਾਂ ਨੇ ਜਿਹੜੇ 10 ਲੱਖ ਵਾਲੇ ਕਾਰਡ ਬਣ ਰਹੇ ਉਹਨਾਂ ਬਾਰੇ ਜਾਣਕਾਰੀ ਦਿੱਤੀ, ਕਿਵੇਂ ਬਣਨਾ ਵਾ ਤੇ ਕਿਹੜੇ ਕਿਹੜੇ ਪ੍ਰੂਫਾਂ ਦੀ ਲੋੜ ਹੈ। ਪੂਰੀ ਵੀਡੀਓ ਦੇਖ ਲਿਓ ਤੁਸੀਂ, ਉਹਦੇ ਵਿੱਚ ਸਾਰਾ ਕੁਝ ਦੱਸ ਦਿੱਤਾ ਗਿਆ। ਤੁਸੀਂ ਸਭ ਤੋਂ ਪਹਿਲਾਂ ਪਿੰਡ ਦੇ ਸਰਪੰਚ, ਮੈਂਬਰ ਜੋ ਵੀ ਹੈਗੇ ਤੁਹਾਡੇ ਮੋਹਤਬਰ ਨੇ, ਉਹਨਾਂ ਨੂੰ ਮਿਲ ਲਿਓ ਤੇ ਉਸ ਤੋਂ ਬਾਅਦ ਜਿਹੜਾ ਇਸ ਕਾਰਡ ਦੀ ਜਿਹੜੀ ਪ੍ਰਕਿਰਿਆ ਜਿਹੜੀ ਸ਼ੁਰੂ ਹੋ ਜਾਊਗੀ। ਉਮੀਦ ਕਰਦੇ ਇਸ ਗੱਲਬਾਤ ਨੂੰ ਸ਼ੇਅਰ ਕਰੋਗੇ ਤਾਂ ਜੋ ਕਿਸੇ ਨਾ ਕਿਸੇ ਦਾ ਫਾਇਦਾ ਜ਼ਰੂਰ ਹੋ ਸਕੇ। ਧੰਨਵਾਦ।